ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਹਾਂ, ਮੇਰਾ ਪੁੱਤ ਹਟਦਾ ਨਹੀਂ ਜੀ, ਦੇਖੋ ਮੇਰੇ ਨਾਲ ਧੱਕਾ ਕਰਦਾ ਜੀ ਪੂਰਾ। ਤੇ ਆਪਣਾ ਸਾਡੀ ਮੇਰੀ ਸਾਲੀ ਸਾਹਿਬਾ ਭੋਲੀ ਹੈ ਤਾਂ ਸਾਡੀ ਬੱਚਿਆਂ ਵਰਗੀ ਉਹ, ਤੇ ਉਹਨੂੰ ਚੜਾ ਕੇ ਮਤਲਬ ਗੱਡੀ ਦੇ ਵਿੱਚ ਸੁਖਬੀਰ ਛੱਡਤੀ ਆਪਾਂ ਨੇ ਮਾਣੇ ਮਾਜਰੇ, ਤੇ ਅਸੀਂ ਆ ਗਏ ਘਰਾਂ। ਕਰਨ ਨਾ ਸਕੂਲ ਨੂੰ ਫੁੱਲ ਬਟਾ ਫੁੱਲ ਰੈਡੀ ਹੈ, ਟਾਈਮ ਹੋਣੇ ਵਾਲਾ ਇਹਦਾ। ਸ਼ੁਭਰੀਤ ਹਵਾ ਦੇ ਵਿੱਚ ਘੁੰਮ ਰਹੀ ਹੈ, ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਹੈ ਤੇ ਚਾਂਸ ਹੈਗੇ ਆ ਵੀ ਹਵਾ ਠੰਡ ਲੱਗਣ ਦੇ, ਪਰ ਇਹ ਟਿਕਦੀ ਨਹੀਂ, ਇਹ ਨਹੀਂ ਟਿਕਦੀ। ਇਹ ਕਹਿੰਦੀ ਵੀ ਮੈਂ ਹਾਂ ਕਿਆ ਕਰੂੰਗੀ ਬੋਲ।
ਪਾਪਾ ਦੇਖੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਪੁੱਤ ਪਹਿਲਾਂ, ਬੰਦਿਆਂ ਵਾਂਗੂ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੱਥ 'ਚ ਕਿਆ ਇਹ
ਕਿਰਨਾ ਦੀ ਦੇ ਕੇ ਗਏ ਬਲੂਨ।
ਇਹ ਕਿਆ ਚੀਜ਼ ਹੁੰਦੀ ਹੈ?
ਆ ਦੇਖੋ,
ਬਲਾ ਤਾਂ ਬਲਾ ਤਾਂ ਬਨੂਨ। ਹਾਂ ਕਿੱਥੇ ਫੇਰ?
ਆ ਦੇਖੋ।
ਅੱਛਾ ਠੀਕ ਹੈ, ਹਾਂ ਲੈ ਉਹਨੂੰ ਫੜਾ ਦੇ, ਫੜਾ ਦੇ। ਆ ਪਿਸਟਲ ਫੜ ਲਾ ਉਹਦੇ ਕੋਲ ਤੇ,
ਕਿਆ?
ਕਹਿੰਦੀ ਪਿਸਟਲ ਲੈ ਲੈ ਆਪਣੀ, ਰੱਖ ਲੈ।
Thank you.
ਇਹ ਨਹੀਂ ਇੱਧਰ ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੋ ਪਹਿਲਾਂ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਟੋਪੀ ਕਿੱਥੇ ਤੇਰੀ? ਹਾਏ ਓ ਰੱਬਾ, ਤੈ ਲੈਣਾ ਹੈ?
ਨਾ ਨਾ ਨਾ।
ਉਹਨੂੰ ਪਤਾ ਨਹੀਂ ਲੱਗਦਾ, ਉਹਦੇ ਇਹਨੂੰ ਕੋਈ ਫਾਇਦਾ ਨਹੀਂ। ਹਾਂ ਲਾ ਲੈ ਲੈ ਲੈ, ਹਾਂ ਠੰਡ ਲੱਗ ਜਾਣੀ, ਲੈ ਲੈ। ਕੰਨ ਬਿਲਕੁਲ, ਕੰਨ ਬਿਲਕੁਲ ਫੜਦੀ ਫੜ,
ਅਲਾ।
ਉਹ ਕੰਨ ਘਲੂਦਾ ਕੰਨ ਆਏ ਏਦਾਂ ਕਰਕੇ ਹਵਾ ਚੱਲਦੀ ਹੈ, ਤੁਸੀਂ ਅੰਦਰ ਵੜ ਜਾਓ।
ਯਾ।
ਮੈਂ ਤਾਂ ਕਹਿੰਦਾ ਛੱਡੀ ਛੱਡੀ ਫੜੀ, ਰੁਕ ਜਾ। ਇਹ ਆਹ ਮੇਰੇ ਪੁੱਤ ਨੇ ਹੋਣਾ। ਚਲੋ ਲੋ ਜੀ, ਗੱਲ ਏਦਾਂ ਵੀ ਜੈਸਮੀਨ ਵੀ ਨਾਲੇ ਸੀਗੀ ਤੇ ਜੈਸਮੀਨ ਨੂੰ ਹੁਣ ਮੈਂ ਉਹਦੇ ਸਹੁਰਿਆਂ ਛੱਡ ਕੇ ਆਉਣਾ ਜੀ। ਹਾਲ ਮੇਰੇ ਮੂੰਹ ਤੇ ਨਿਕਲਦਾ ਨਹੀਂ ਵੀ ਉਹਦੇ ਘਰ ਛੱਡ ਕੇ ਆਉਣਾ। ਓਏ ਮੇਰੇ ਪੁੱਤ ਹਟ ਹਟ, ਤੂੰ ਮੇਰੇ ਯਾਰ ਕਟਾਈ ਕਰ ਦੇਣੀ ਤਾਂ ਮੇਰੀ। ਮੈਂ ਆਹ ਦੇ ਹਟਦਾ ਇਹ ਬੱਬਰ ਸ਼ੇਰ ਲਾ, ਇਹਨੂੰ ਹੋਣੀ ਗਰਮੀ ਦੇਖ ਲੈ। ਹਾਂ ਓਏ ਐ ਤੇਰੀ ਠੰਡੀ ਹਵਾ ਚੱਲਦੀ ਆ, ਤੈਨੂੰ ਮੈਂ ਦੱਸਾਂ ਤੈਂ ਹੋਣਾ ਬਿਮਾਰ। ਇੱਕ ਹੋਰ ਦੱਸਾਂ ਜੀ ਤੁਹਾਨੂੰ ਵੀ ਬੱਦਲਬਾਈ ਹੋਈ ਵੀ ਜੀ ਕਾਫੀ ਜ਼ਿਆਦਾ, ਤੇ ਜਿਹੜੀ ਆਹ ਠੰਡੀ ਹਵਾ ਏ, ਵੈਸੇ ਮੀਂਹ ਪੈਣਾ ਚਾਹੀਦਾ ਤਾਂ ਹੈਗਾ ਏ, ਕਿਉਂਕਿ ਮੀਂਹ ਨਹੀਂ ਪਿਆ। ਇੱਕ ਜਿਹੜੀ ਇਹ ਠੰਡ ਲੱਗਣੀ ਹੈ ਕਿਸੇ ਨੂੰ, ਇਹ ਤੰਗ ਕਰੂਗੀ। ਜੇ ਮੀਂਹ ਪੈ ਲਵੇ, ਇਹ ਸੁੱਕੀ ਠੰਡ ਪੈ ਰਹੀ ਹੈ ਫਿਲਹਾਲ। ਇਹ ਵੱਜਿਆ ਦਰਵਾਜ਼ਾ ਨਾਲ, ਹਾਂ ਰੁਕ ਗਿਆ ਰੁਕ ਗਿਆ ਰੁਕ ਗਿਆ ਰੁਕ ਗਿਆ। ਤੇ ਵੀ ਜੇ ਮੀਂਹ ਪੈ ਲਵੇ ਇੱਕ, ਚਾਹੇ ਥੋੜ੍ਹਾ ਜਿਹਾ ਪੈ ਲਵੇ। ਦੇਖੋ ਹੁਣ ਕਈਆਂ ਨੂੰ ਕਈ ਸੋਚਣਗੇ ਵੀ ਕਣਕਾਂ ਨੂੰ ਪਾਣੀ ਲਾਇਆ ਵਾ, ਮੀਂਹ ਪੈਣਾ ਨਹੀਂ ਚਾਹੀਦਾ, ਪਰ ਉਹ ਅਕਾਲ ਪੁਰਖ ਦੇ ਅੱਗੇ ਮੈਨੂੰ ਵੀ ਡਿਮਾਂਡ ਜਿਹੀ ਲੱਗਦੀ ਹੈ ਵੀ ਲੋਕਾਂ ਨੂੰ ਬਿਮਾਰ ਹੋਣ ਤੋਂ ਬਚਾਉਣਾ ਹੈ ਜੇ ਕਸੂਤੀ ਜਿਹੀ ਠੰਡ ਲੱਗਣ 'ਤੇ ਵੀ ਉਹਦੇ ਲਈ ਮੀਂਹ ਪੈਣਾ ਥੋੜ੍ਹਾ ਜਿਹਾ ਚਾਹੀਦਾ। ਇਹ ਮੇਰੀ ਸੋਚ ਆ, ਗਲਤ ਵੀ ਹੋ ਸਕਦੀ, ਠੀਕ ਵੀ ਹੋ ਸਕਦੀ ਹੈ। ਇਹਦਾ ਫੈਸਲਾ ਚਲੋ ਪਬਲਿਕ ਨੇ ਆਪੇ ਕਰ ਦੇਣਾ। ਅਤੇ ਹੁਣ ਹੈਗਾ ਵੀ ਬੱਦਲਵਾਈ ਪੂਰੀ ਹੋਈ ਵੀ ਉੱਪਰ, ਤੇ ਥੋੜ੍ਹੀ ਦੇਰ ਤੱਕ ਫੋਨ ਕਰਕੇ ਮੈਂ ਪਤਾ ਕਰੂੰਗਾ ਮਹਾਂ ਸਿੰਘਰਾਂ ਨੂੰ ਵੀ ਭੋਲੀ ਕਿੱਥੇ ਕੁ ਪਹੁੰਚ ਗਈ। ਉਹਨਾਂ ਦੀ ਤਕਰੀਬਨ ਦੁਪਹਿਰ ਨੂੰ ਡੇਢ ਕੁ ਵਜੇ ਫਲਾਈਟ ਹੈਗੀ ਆ, ਅਤੇ ਸਮਝ ਲਓ ਵੀ ਸਾਢੇ ਗਿਆਰਾਂ ਬਾਰਾਂ ਵਜੇ ਐਂਟਰੀ ਹੈਗੀ ਅੰਦਰ। ਇਹ ਕੁੜੀਏ ਇਹਦੇ ਟੋਪੀ ਦੇ ਦੇ ਸੰਦੀਪ, ਮੈਨੂੰ ਫਿਕਰ ਪਿਆ ਪਿਆ ਇਹਦਾ। ਮੈਂ ਲੈ ਕੇ ਨਹੀਂ ਜਾਣੀ ਨਾਲ, ਮੈਂ ਲੈ ਕੇ ਨਹੀਂ ਜਾਣੀ ਨਾਲ, ਇਹ ਤੁਹਾਨੂੰ ਦੱਸਤਾ ਮੈਂ ਇਹ, ਠੀਕ ਹੈ? ਮੈਂ ਲੈ ਕੇ ਨਹੀਂ ਜਾਣੀ, ਮੈਂ ਚੱਲਿਆ। ਅਰੇ ਚਾਬੀ ਦੇਖ ਲਾ ਹੁਣ। ਹਾਂ ਰੇ ਮੇਰੇ ਕੋਲ ਗੱਡੀ ਦੀ ਚਾਬੀ। ਹੈਂ ਇਹ ਲੈ, ਹਾਏ ਮੇਰੇ ਰੱਬਾ, ਇਹਦਾ ਕਿਆ ਬਣਾਵਾਂ ਮੈਂ ਇਹਦਾ। ਲੈ ਇਹ ਲੈ, ਹਾਂ ਦੇਖ ਲਓ ਕਿਆ ਕਰਦੀ ਇਹ। ਲੈ ਇਹ ਮਾਰਿਆ ਵਿੱਚ ਮੇਰੇ।
ਰਹਿਣ ਦੋ, ਰਹਿਣ ਦੋ, ਇਹਨੂੰ ਲੈ ਕੇ ਜਾਣ ਨੂੰ ਰਹਿਣ ਦੋ।
ਇਹ ਲੈ, ਲਓ ਜੀ ਮਿਲੋ ਜੈਸਮੀਨ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੀਲ ਹੋ ਰਿਹਾ ਠੰਡ ਚੀਰ ਦੀ
ਫੀਲ ਹੋ ਰਹੀ ਹੈ ਕਿ ਹੋ ਰਿਹਾ ਹੈ? ਨਹੀਂ ਅੱਜ ਫੀਲ ਹੋ ਰਿਹਾ ਕਿ ਹੋ ਰਹੀ?
ਫੀਲ ਹੋ ਰਹੀ ਹੈ ਠੰਡ ਜੀ। ਉਧਰ ਆਹ ਇਹਨੂੰ ਇਹ ਕੰਮ ਬੰਦੇ ਤਾਂ ਹੀ ਕਹਿੰਦੇ ਵੀ ਕੰਮ ਕਰਨ ਵਾਲੇ ਬੰਦਿਆਂ ਨੂੰ ਠੰਡ ਨਹੀਂ ਜੀ ਲੱਗਦੀ।
ਇਹਨੂੰ ਇਹਨੂੰ ਇਹਦੀ ਠੰਡ ਕਿੱਥੇ ਆ? ਆਏ ਪਾ ਇਹ ਚ ਆ ਗਿਆ, ਉਹ ਆ ਗਿਆ। ਇਹਦੇ ਚ ਕਿਆ ਕਹਿੰਦੇ, ਸਨੀ ਦਿਓਲ ਆ ਗਿਆ ਨਲਕਾ ਪੱਟਣੇ ਵਾਲਾ। ਹਾਂ ਦੇਖ ਲੈ, ਇੱਥੇ ਇੱਥੇ ਸਾਬਤ ਹੁੰਦਾ।
ਲੈ ਲੋ ਲੈ, ਇਹਨੂੰ ਹੈ ਹੀ ਨਹੀਂ, ਅਸੀਂ ਐ ਫਿਰੀ ਜਾਂਦੇ ਸਾਨੂੰ ਤਾਂ।
ਇਹ ਲੈ, ਇਹ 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 ਨਹੀਂ ਹਟਦੀ। ਇਹ ਲੈ ਛੱਡ ਦਿੰਦੇ ਇਹਨੂੰ।
ਇਹਨੂੰ ਰਹਿਣ ਦੋ ਬਾਪਾ, ਇਹਨੂੰ ਰਹਿਣ ਦੋ।
ਹਾਂ
ਚਲੋ ਚੱਲੀਏ, ਚਲੋ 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 ਚੱਲੀਏ, ਬਾਏ।
ਚੰਗਾ, ਬਾਏ ਬਾਏ।
ਗੱਡੀ ਗੱਡੀ ਆ, ਗੱਡੀ 'ਚ ਨਹੀਂ ਜਾਣਾ ਅਸੀਂ, ਦੂਸਰੀ ਗੱਡੀ 'ਚ ਜਾਣਾ।
ਅਸੀਂ ਗੱਡੀ 'ਚ ਜਾਣਾ ਪੁੱਤ, ਅਸੀਂ ਗੱਡੀ 'ਚ ਹੀ ਜਾਣਾ ਹੈ, ਤੈਨੂੰ ਨਹੀਂ ਪਰ ਅਸੀਂ ਲੈ ਕੇ ਜਾਣਾ ਹੁਣ।
ਚਲੋ ਫਿਰ।
ਆਪਾਂ ਦੇਖੋ ਛੋਟਾ ਜਿਹਾ ਬਲੂਨ ਬਣਿਆ,
ਹਾਂ ਛੋਟੇ ਜਿਹੇ ਬਲੂਨ ਬਣ ਗਿਆ, ਚੱਲ ਠੀਕ।
ਬਹੁਤ ਠੰਡ
ਹੋਰ ਬਣਾਉਣਾ ਖੜ ਜਾ,
ਪਰ
ਲੱਗਦੀ ਆ ਅੱਜ।
ਦੇਖਾਂਗੇ।
ਰਹਿਣ ਦੇ ਯਾਰ, ਤੇਰੇ ਬਲੂਨ ਵਾਲੇ ਚੱਕਰ 'ਚ ਪੈ ਗਿਆ ਤੂੰ ਹੁਣ।
ਦੇਖੋ
ਪੁੱਤ ਉਹ ਮੁਰ- ਹਾਂ ਬਸ ਫੇਰ ਕਿਆ ਹੋਇਆ ਫਿਰ ਇਹਦਾ? ਫੁੱਟ ਗਿਆ ਉਹਦਾ ਹੁਣ, ਹੁਣ ਤਾਂ ਫੁੱਟ ਗਿਆ। ਚਲੋ ਹਾਏ, ਉੜ ਗਿਆ ਉੜ ਗਿਆ ਉੜ ਗਿਆ, ਚੱਕ ਲੈ, ਹੋ ਗਿਆ ਹੋ ਗਿਆ, ਚੱਕ ਲੈ ਚੱਕ ਲੈ ਚੱਕ ਲੈ, ਅੰਦਰ ਪਾ ਦੇ ਇਹਨੂੰ, ਅੰਦਰ ਰੱਖ ਦੇ ਪੁੱਤ ਇਹਨੂੰ, ਚੱਕ ਕੇ ਅੰਦਰ ਰੱਖ ਦੇ, ਲਕੋ ਤੇ ਚੱਲੀਏ ਆ ਜਾ। ਹਾਏ ਮੇਰੇ ਰੱਬਾ, ਅੰਦਰ ਹੈਗਾ ਥੋੜ੍ਹਾ ਹਨੇਰਾ, ਥੋੜ੍ਹਾ ਚੱਲਣਾ।
ਆਪਾਂ ਲੋ ਹੁਣ।
ਉਹ ਯਾਰ ਕਰਨ ਮੈਨੂੰ ਕੀ ਦਿਖਾਈ ਜਾਂਦਾ ਯਾਰ, ਤੂੰ ਆਪਣਾ ਸਕੂਲ ਦੀ ਤਿਆਰੀ ਕਰ ਬਸ।
ਚਲੋ ਪਹਿਲਾਂ ਬਿੱਲੂ ਤੇ ਜਾ ਕੇ ਫਟਾਫਟ ਸਰਫ ਤੇ ਈਜ਼ੀ ਲੈਣਾ, ਇੱਧਰ ਚਾਹੀਦਾ।
ਸਰਫ ਜੀ। ਹਾਂ
ਹਾਂ,
ਸਤਿ ਸ੍ਰੀ ਅਕਾਲ ਜੀ।
ਹਾਂ ਆ ਮੇਰੀ ਪੈਂਟ ਮੈਂ ਸੰਦੀਪ ਨਾ ਇਹ ਤੋਂ ਚੰਗਾ ਹੀ ਆ ਤੂੰ ਹਲ
ਕੱਪੜੇ ਹੋਈ ਜਾਂਦੇ ਆ ਜੀ, ਬੱਦਲ ਵੀ ਹੋ ਵੀਰ ਜੀ ਜ਼ਿਆਦਾ ਗੰਦੇ ਨਿਖਰਦੇ ਨਹੀਂ ਫਿਰ।
ਹਨੇਰੇ 'ਚ ਦਿਖਦੀ ਵੀ ਨਹੀਂ ਹੈਗੀ ਤੂੰ ਹੁਣ ਉਰੇ। ਕਿਆ ਕਹਿੰਦਾ ਵਿੱਕੀ, ਕੀ ਕਹਿੰਦਾ ਅੰਦਰ ਹੁਣ?
ਵਿੱਕੀ
ਵਿੱਕੀ ਚਾਚੇ ਨੂੰ ਭੂਆ ਦਾ ਫੋਨ ਆਇਆ ਵਾ, ਭੂਆ ਦਾ ਕੈਨੇਡਾ ਵਾਲੀ ਦਾ, ਕਿਰਨ ਭੂਆ ਦਾ।
ਕਿਹਦਾ? ਹਾਂ
ਓਹੋ,
ਚਾਚੇ ਬਾਹਰ ਠੰਡੇ ਬਹੁਤ ਆ।
ਕਿਆ ਕਹਿੰਦੀ ਭੈਣ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ, ਵਿੱਚੇ ਮੈਨੂੰ ਵੀ ਰੱਖੇ।
ਹਾਂ
ਚਾਚੇ ਨੇ ਛੋਟੇ ਪੈਰ ਕਾਤੇ ਲੱਗਦੀ ਆ?
ਪਤਾ ਹੀ ਨਹੀਂ ਲੱਗਦਾ ਅਪਸੈਟ ਹੋਇਆ ਵਾ ਦਿਮਾਗ, ਕਰਨ ਵਾਲੀਆਂ ਚੱਪਲਾਂ ਪਾਈ ਫਿਰਦਾ ਮੈਂ। ਮੇਰੇ ਵਾਲੀਆਂ ਪਤਾ ਨਹੀਂ ਕਿੱਥੇ, ਮੈਨੂੰ ਹਿੰਮਤ ਨਹੀਂ ਲੱਭਣ ਦੀ, ਜਿਹੜੀਆਂ ਮਿਲ ਗਈਆਂ ਉਹ ਪਾ ਲਈ।
ਨਾ ਕਿਰਨ ਭੈਣ ਕਿਆ ਕਹਿੰਦੀ? ਠੀਕ ਠਾਕ ਹਾਲ ਚਾਲ ਪੁੱਛਦੀ ਸੀ।
ਹਾਂ, ਉਹਨੂੰ ਵਿਚਾਰੇ ਨੂੰ ਜ਼ਿਆਦਾ ਟੈਨਸ਼ਨ ਆ, ਭਰਾਵਾਂ ਦੀ ਹੋਏ ਜਾਂਦੀ ਆ।
ਹੂੰ
ਟੈਨਸ਼ਨ ਤਾਂ ਹੁੰਦੀ ਓ ਆ, ਸਾਰਿਆਂ ਨੂੰ ਹੁੰਦੀ।
ਪਾਪਾ ਆ ਦੇਖੋ, ਇਹਦੀ ਨਾ ਬਾਉਂਸ ਪਤਾ ਕਿੰਨਾ ਹੁੰਦਾ?
ਹਾਂ ਲੈ।
ਦੇਖੋ ਨਾਰਮਲ ਜਿਹੜੀ ਉੱਪਰ ਤੇ ਬਾਲ।
ਦੇਖੀ, ਹਾਂ ਚੱਲ ਹਾਂ ਕਰੀ ਕਰੀ ਚੱਲ। ਹੁਣ ਤੂੰ ਸੋਚ ਵੀ ਤਾਂ ਹਾਂ ਕਰਕੇ ਬਾਉਂਸ ਦੱਸਤਾ ਤਾਂ ਸਾਡੇ ਟੌਪਿਕ ਦੀ ਮਾਂ ਭੈਣ ਇੱਕ ਕਰਤੀ ਵੀ ਜਿਹੜੀ ਸਾਡੀ ਗੱਲ ਚੱਲਦੀ ਸੀ ਵੀ ਕੌਣ ਸਾਨੂੰ ਪੁੱਛਦਾ, ਤਾਂ ਸੁਣੀ ਤਾਂ ਸੁਣੀ ਗੱਲ ਸਾਡੀ ਵੀ ਅਸੀਂ ਕਿਆ ਗੱਲ ਕਰਦੇ ਤੇ।
ਜਿਹੜੀ ਅਸੀਂ ਗੱਲ ਕਰਦੇ ਸੀ ਉਹ ਸਾਰੀ ਬੇਕਾਰ ਕਰਤੀ।
ਹਾਂ ਤੇਰੀ ਬੋਲ ਦਾ ਕੋਈ ਮਤਲਬ ਨਿਕਲਿਆ ਇਹਦਾ ਕੋਈ, ਮੈਨੂੰ ਦੱਸ।
ਚੱਲ
ਵੀ ਹਾਂ
ਚਲੋ ਕੋਈ
ਚੱਲ ਕੋਈ ਉਹ ਅੰਨੇ ਨਿਆਣਿਆਂ ਨਾਲ
ਤੇਰੇ ਦੱਸ ਵੀ ਇਹਨਾਂ ਪਹਿਲਾਂ ਪੁੱਤ ਗੱਲ ਸੁਣੀ ਦੀ ਹੁੰਦੀ ਵੀ ਮਾਂ ਬਾਪ ਦੇ ਚ ਗੱਲ ਕਿਆ ਚੱਲਦੀ ਹੈ। ਜੇ ਕੋਈ ਸੀਰੀਅਸ ਟੌਪਿਕ, ਵਧੀਆ ਟੌਪਿਕ ਚੱਲਦਾ ਹੋਵੇ ਨਾ,
ਇੱਧਰ
ਆਇਨੂੰ ਵੀ ਦੇਖ,
ਫਿਰ ਨਹੀਂ ਗੱਲ ਕਰੀਦੀ ਹੁੰਦੀ।
ਇੱਧਰ ਇਹਨੂੰ ਵੀ ਝਿੜਕ ਦੋ, ਇਹਨੂੰ ਵੀ ਝਿੜਕੋ,
ਆਇਨੂੰ ਵੀ ਝਿੜਕ।
ਇਹ
ਕਿਆ ਕਰਨਾ ਪੁੱਤ?
ਆ ਦੇ ਇਹਨੂੰ ਵੀ ਝਿੜਕ ਦੋ ਹੁਣ।
ਕਿਆ ਹੈਲੋ, ਕਿਆ ਕਹਿੰਦੀ? ਕਿਆ ਲੈਣਾ? ਪੂਰਾ ਲੈਣਾ ਕਰਨ ਦੇ ਦੇ ਯਾਰ ਉਹ ਲੈ।
ਬੁਲਬੁਲਾ ਨਹੀਂ ਦੰਦਾ ਕਰਨਾ।
ਜਿਹੜਾ ਕੁਝ ਕਰਨ ਦੇ ਕੋਲ ਉਹੀ ਮੰਗਣੀ ਨੇ।
ਆ ਢਿੱਡੀ ਨੰਗੀ ਹੋ ਗਈ,
ਅੱਛਾ ਅੱਛਾ,
ਹਾਏ, ਇਹਨੇ ਵੀ ਜਾਣਾ ਮੇਰੇ ਨਾਲ।
ਢਿੱਡੀ ਨੰਗੀ ਹੋ ਗਈ। ਹਾਂਜੀ, ਹੈਲੋ ਲੋਟ
ਇਹਨੂੰ ਰਹਿਣ।
ਹਾਏ, ਤੇਰੇ ਜੀਜੂ ਕੋਲ ਨਹੀਂ ਜਾਣਾ ਮੈਂ ਹੁਣ।
ਜਾਣਾ ਅੰਦਰ।
ਆ ਮਾਸੀ ਨੇ ਚਾਚੇ ਦੀ ਜੈਕਟ ਪਾਈ ਵੀ।
ਬਈ ਠੰਡ ਬਹੁਤ ਆ।
ਚੱਲ ਫਿਰ ਠੰਡ ਕਰਕੇ ਅੱਜ ਤੇਜ਼ ਹਵਾ ਚੱਲਦੀ ਹੈ, ਕੁੰਡੇ ਬੰਦ ਰੱਖੋ ਵਾਲੇ ਦੁਆਲੇ ਤੇ ਬਸ।
ਮੋਟੀ ਬਹੁਤ ਆ ਮਾਸੀ, ਹਵਾ ਚੀਰ ਕੇ
ਅੱਜ ਬੱਦਲ ਆਇਆ, ਬੱਦਲਵਾਈ ਹੋਈ ਆ, ਮੀਂਹ ਦਾ ਪੈਣ ਦੇ ਅਸਾਰ ਪੈ ਵੀ ਜਾਂਦੇ ਆ।
ਬਹੁਤ ਜ਼ਿਆਦਾ ਮੀਂਹ ਦੇ ਚਾਂਸ ਹੈਗੇ ਆ।
ਸ਼ਹੀਦੀ ਦਿਨਾਂ ਦੇ ਵਿੱਚ ਪੈਂਦਾ ਜ਼ਰੂਰ ਆ। ਫਤਿਹਗੜ੍ਹ ਦੀ ਸਭਾ ਨੂੰ ਪੂਰੀ ਠੰਡ ਹੁੰਦੀ ਹੈ ਤਾਂ ਅਹਿਸਾਸ ਹੁੰਦਾ ਸਾਰਿਆਂ ਨੂੰ
ਹੂੰ
ਚੱਪ ਆ
ਵੀ ਉਹ ਦਿਨਾਂ ਦੇ ਵਿੱਚ ਕਿਆ ਉਮਰਾਂ ਤੀਆਂ ਛੋਟੇ ਛੋਟੇ ਸਾਹਿਬਜ਼ਾਦਿਆਂ ਦੀ, ਜਿਨ੍ਹਾਂ ਨੇ ਸਿਦਕ ਨਹੀਂ ਹਾਰਿਆ ਸਾਡੇ ਆਹ ਸਿੱਖ ਧਰਮ ਨੂੰ, ਸਾਡੇ ਸਿਰ ਵਾਸਤੇ ਪੱਗ ਬਚਾਉਣ ਵਾਸਤੇ ਵੀ ਕਿੰਨਾ ਕੁਛ ਉਹ ਸਹਿ ਗਏ।
ਬਚਾਉਣ ਦੇ ਲਈ।
ਅਸੀਂ ਤਾਂ ਇੱਥੇ ਖੜੇ ਘਰਾਂ ਦੇ ਵਿੱਚ, ਨਾਲੇ ਘਰ 'ਚ ਖੜੇ ਆਪਣੇ 'ਚ ਕੋਟ ਪਾਏ ਵੇ ਆਪਣੇ ਸੁੱਖ ਸਾਧਨ, ਫੇਰ ਗਏ ਹਾਏ ਠੰਡ ਬਹੁਤ ਆ।
ਹੂੰ ਹਾਂ, ਉਹ ਇਹ ਸੁੱਖ ਸਾਧਨ ਵੀ ਉਹਨਾਂ ਦੇ ਹੀ ਦਿੱਤੇ ਹੋਏ ਆ।
ਹਾਂ ਹਾਂ,
ਹੂੰ
ਜੇ ਉਹ ਕਿਤੇ ਸਾਡੇ ਲਈ ਕੁਰਬਾਨੀਆਂ ਨਾ ਕਰਦੇ, ਅਸੀਂ ਕਿੱਥੇ ਕੋਟ ਪਾਉਣੇ ਤੇ।
ਕਰਨ ਦੇ ਦੇ ਯਾਰ, ਕਿਆ ਮੰਗਦੀ ਹੈ ਕੁੜੀ? ਜੂਸ ਲੈਣਾ? ਉਹ ਨਹੀਂ ਮਿਲਣਾ ਉੱਥੇ ਤਾਂ ਸੱਪ ਬੈਠਾ ਉਹਦੇ ਪਰ।
ਆ ਦੇ।
ਖੜੀ ਖੜੀ ਖੜੀ, ਦਿਖਾਉਣਾ ਇੱਥੇ, ਖੜੀ ਖੜੀ,
ਆਈ, ਇਹ ਦੰਦੀ ਵੜਦਾ ਤਾਂ
ਪਿੱਛੇ ਹੋ ਜਾ।
ਬਸ ਬਸ, ਚੁੱਪ ਹੋ ਜਾ, ਚੁੱਪ ਚੁੱਪ।
ਜੂਸ ਨਹੀਂ ਲੈਣਾ ਬਸ, ਚੱਕ ਲਾ।
ਆਰੇ ਦਿਖਾਵਾਂ ਤੈਨੂੰ ਦੀ।
ਕੌਣ
ਆਹ ਕਈ ਦਿਨ ਦੀ ਬੋਤਲ ਪਈ ਜੂਸ ਵਾਲੀ ਇੱਥੇ ਇੱਥੇ ਬੈਠਾ ਜੀ ਸੱਪ। ਆਹ ਦੇਖੋ, ਤੁਹਾਨੂੰ ਦਿਖਾਉਂਦਾ ਮੈਂ। ਬਾਬੇ ਇਹ ਸ਼ੁਭਰੀ ਨੂੰ ਜਦੇ ਆਏ ਆਏ ਕਰਕੇ
ਹਾਏ ਦੰਦੇ ਪੱਟੂਗਾ।
ਪਤਾ ਇੱਕ ਇਹਦਾ ਲੜਾਈ ਦਾ ਉਹ
ਹਾਏ ਹਾਂ,
ਹਾਏ, ਚਲੋ ਪਰ ਉਰੀ ਜਾ, ਉਰੀ ਜਾ, ਉਰੀ ਜਾ। ਇਹ ਕਹਿੰਦਾ ਮੈਂ ਜੂਸ ਪੀਣਾ, ਸੱਪ ਨੇ ਪੀਣਾ ਜੂਸ ਇਹ।
ਤੂੰ ਮੇਰੇ ਕੋਲ ਪੀ ਲਈ, ਉੱਥੇ ਪੀ ਲਈ।
ਇੱਕ ਇਹਦੀ ਗੱਲ ਸੁਣਿਆ,
ਹਾਂ,
ਕਿਹਦੀ?
ਜੂਸ ਵਾਲੀ ਬੋਤਲ ਰਸੋਈ ਚ ਪਈ, ਮੈਨੂੰ ਕਹਿੰਦੀ ਜੂਸ ਦੇ, ਮੇਰੀ ਦੀਦੀ ਲੈ ਕੇ ਆਈ।
ਅੱਛਾ ਅੱਛਾ, ਹਾਂ,
ਮੈਨੂੰ ਵੀ ਆ ਕਹਿੰਦੀ ਆ, ਮੈਨੂੰ ਵੀ ਆ ਕਹਿੰਦੀ ਆ।
ਕਹਿੰਦੀ ਆਪਣੀ ਦੀਦੀ ਦੀ ਚੀਜ਼ਾਂ ਦਾ ਹੀ ਮਾਣਾ।
ਆਪਾਂ ਪੀਨੇ ਆ ਮੇਰੇ ਬੱਚੇ, ਆਪਾਂ ਪੀਨੇ ਆ, ਪੀਨੇ ਆਪਾਂ।
ਪਤਾ ਨਹੀਂ ਕੌਣ ਆ।
ਚਲੋ ਫਿਰ ਚੱਲੀਏ, ਟਾਈਮ ਹੁੰਦਾ ਮੈਨੂੰ, ਚਲੋ।
ਹੂੰ
ਇੱਕ ਜਦ ਇਹਨੇ ਕੋਈ ਕੰਮ ਕਰਾਉਣਾ ਹੁੰਦਾ, ਭੈਣ ਬਣ ਕੇ ਕਰਦੇ।
ਹੂੰ
ਲੈ ਭੈਣ ਚਲੇਗੀ ਆਪਣੇ ਸਹੁਰੇ ਨੂੰ, ਸਾਨੂੰ ਭੈਣਾਂ ਕਹੀ ਜਾਂਦੀ ਹੈ।
ਹੈ,
ਇਹ ਕਹੂਗੀ ਇਹ ਭੈਣ ਬਣ ਕੇ ਦੀਦੀ ਕਰਦੇ।
ਲੰਨੇ ਲੰਨੇ ਲੰਨੇ, ਪਲੀਜ਼ ਪਲੀਜ਼।
ਆਏ ਹੱਥ ਪਾਉ ਮੰਗਦੇ ਆ ਜਦ ਕਹਿੰਦੇ ਪੀਸ ਪੀਸ ਹਲਾ
ਹਾਂ, ਪਲੀਜ਼ ਤਾਂ ਬਹੁਤ ਛੇਤੀ ਕਹਿੰਦੀ ਆ। ਅੱਛਾ ਮੇਰੀ ਗੱਲ, ਚੱਲੀਏ ਆਪਾਂ? ਚਲੋ ਚੱਲੀਏ। ਤਾਂ ਜੈਸਮੀਨ ਚੱਕ ਜਿਹੜਾ ਤੇਰਾ ਸਮਾਨ ਚੱਕਣਾ ਚੱਕ ਆਪਣਾ।
ਚਲੋ ਚੱਲੀਏ, ਚਲੋ। ਮੈਂ ਤਾਂ ਸ਼ੂਜ਼
ਤਾਂ ਕੁਛ ਕਿਆ ਲੈ ਕੇ ਜਾਣਾ ਤੇ ਇੱਕ ਹੋਰ ਕੋਈ ਇਹਨੂੰ ਦੇਣੀ ਦੀ ਉਹ ਹੱਥ ਵਿੱਚ ਪਾਉਣੇ ਵਾਲੀ ਕੋਈ।
ਉਹ ਮੈਂ ਦੇਤੀ
ਅੱਛਾ
ਦੇਤਾ ਸੀਗਾ ਆਹ, ਮਤਲਬ ਮੇਰੇ ਸ਼ੂਜ਼ ਆ ਉਰੇ ਪਈ ਤੇ ਮੈਂ ਕਿਹਾ ਘਰ ਪਾ ਲੂੰਗੀ ਉੱਥੇ।
ਹਾਂ, ਇਹ ਤਾਂ ਗੱਲ ਠੀਕ ਆ।
ਮੇਥੇ।
ਮੇਥੇ ਦਾ ਕੀ ਕਰਨਾ ਹੁਣ?
ਅੱਜ ਮੱਕੀ ਦੀ ਰੋਟੀ ਚ ਮੈਂ ਕਿਹਾ ਮੇਥੇ ਪਾ ਕੇ ਬਣਾ ਦੂੰਗੀ, ਕੋਈ ਸਬਜ਼ੀ ਨਹੀਂ ਹੁਣ।
ਹਾਂ, ਗੱਲ ਵੀ ਠੀਕ ਆ। ਫਿਰ ਫਿਰ ਕਿੱਥੇ ਮੇਥੇ ਕਿੱਥੇ ਹੁਣ?
ਮੇਥੇ ਇੱਧਰ ਸੱਚ ਚੋਰੀ ਕਰਕੇ ਲਿਆਉਣੇ ਨੇ
ਮੈਂ ਤਾਂ ਤਾਂ ਲਿਆ ਚੋਰੀ।
ਚੋਰੀ ਕਰਨੀ ਪੈਣੀ ਹੈ। ਹਾਂ,
ਆਪਣੇ ਮੰਡ ਚ ਆ। ਗੱਲ ਇਹ ਹੈ, ਆਪਣੇ ਨੇੜੇ ਨਹੀਂ ਹੈਗੇ।
ਹਾਂ ਹਾਂ,
ਨੇੜੇ ਕਿਹਦੇ ਕੋਲ ਹੋ ਰਹੇ ਹੋਰ ਕਿ ਬਾ ਫਿਰ ਵਿੱਕੀ ਤੋੜ ਲਈ ਜਾ ਕੇ ਥੋੜਾ ਜਿਹਾ।
ਸਰਜੀਤ ਵੀਰ ਜੀ ਉਹਨਾਂ ਦੇ ਲੱਗੇ ਹੋਏ ਆ।
ਆ ਗਿਆ ਮੈਂ ਮੁੜ ਕੇ ਜਾਨੂੰ ਜੈਸਮੀਨ ਛੱਡ ਕੇ ਆ ਕੇ ਫਿਰ ਮੇਥੇ ਵਾਲੀ ਰੋਟੀ ਵਿੱਚ ਲਪੇਟ ਦੇਣੀ ਹੈ। ਹਾਏ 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 ਹਾਏ, ਚਲੋ ਵੀ
ਮੈਨੂੰ ਤਾਂ ਡਰ ਲੱਗਦਾ।
ਚੱਲ ਜਾ ਉੱਥੇ ਤੇ ਪਾਪਾ ਜੂਸ ਲੈ ਕੇ ਦੀਦੀ।
ਜੈਸਮੀਨ, ਜੈਸਮੀਨ ਚੱਲ
ਕੀ ਹੈ ਜਾ।
ਟੋਪੀ ਦੇ ਦੋ, ਟੋਪੀ ਦੇ ਦੋ।
ਚੱਲ ਆ ਜਾ, ਆ ਜਾ, ਆ ਜਾ।
ਆ ਜਾ।
ਦੀਦੀ ਨੂੰ ਛੱਡ ਕੇ ਆਈ, ਦੀਦੀ ਨੂੰ ਛੱਡ ਕੇ ਆਈ।
ਚੱਲ ਨਾ ਲੈ ਫਿਰ
ਕਾਹਦੀ ਨਹੀਂ ਲੈਣੀ ਇਹ ਠੰਡ ਦੇ। ਛੱਡ ਛੱਡ ਦੋ ਉਹਨੂੰ, ਉਰੀ ਛੱਡ ਦੋ, ਉਰੀ ਛੱਡ ਦੋ ਉਹਨੂੰ।
ਗੱਡੀ। ਨਹੀਂ ਮੇਰੇ ਕਿਸੇ ਤੇ ਟੋਪੀ ਲਊਗੀ, ਆਪ ਲਊਗੀ। ਦੇਖੋ ਫੜਾਓ, ਦੇਖੀ ਦੇਖੀ ਨਾ ਲੜੀ ਆ, ਦੇਖੀ ਆਪੇ ਚੱਕ ਕੇ ਸਿਰ ਪਰ ਲਊਗੀ।
ਫੜਾ ਦੇ। ਚਲੋ
ਐਵੇਂ ਹੀ ਥੋੜਾ ਪੁੱਤ ਪਤਾ ਕਿਹਦਾ ਉਹ, ਤੁਹਾਨੂੰ ਕੀ ਪਤਾ? ਹਾਂ ਹਨਾ ਵੀ ਆ ਪਾਪਾ ਦਾ ਪੁੱਤ
ਕਰ ਮੈਂ ਮੈਨੂੰ
ਉਹਨੂੰ ਵੀ ਸਕੂਲ ਤਾਰ ਜਿਓ, ਟਾਈਮ ਹੋ ਗਿਆ ਉਹਨੂੰ।
ਟੋਪੀ ਲੱਗ ਟੋਪੀ ਲੱਗਿਆ ਲੈਣ, ਪਾਪਾ ਦਾ ਪੁੱਤ ਜੋਣਾ ਕਾਕਾ ਟੋਪੀ ਲੱਗਿਆ ਲੈਣ।
ਸੰਤਾਲੀ ਹੋ
ਅਸੀਂ ਕਿਸੇ ਦੇ ਅਸੀਂ ਕਿਸੇ ਤੇ ਕਿਸੇ ਤੇ ਲੈਂਦੇ ਹੈਗੇ। ਹਟ, ਤੂੰ ਨਾ ਹੱਥ ਲਾ। ਹਾਂ ਮੇਰੇ ਪੁੱਤ ਨੇ ਲੈਣੀ ਆ, ਦੇਖ ਮੈਂ ਦਵਾਉਂਗਾ ਕਹਿੰਦੇ।
ਪੰਜਾਹ ਹੋ ਜਾਣੇ ਚੱਲ ਮੈਂ ਕਹਿ ਦੂੰਗੀ ਮੈਡਮ ਨੂੰ।
ਇਹ ਸ਼ਾਬਾਸ਼, ਚਲੋ ਬਸ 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 ਛੱਡ ਦੇ ਬਸ, ਆ ਜਾ ਆ ਜਾ।
ਮੈਡਮ ਨੂੰ ਮਾੜਾ ਮੇਰਾ ਨੰਬਰ ਦੇ
ਚਲੋ
ਕਿਆ ਕਰਾਂ ਹੈਂ?
ਮਿਲ ਜੀ ਨਾਲੇ ਮੈਡਮ ਦਾ ਦੇ।
ਮੈਂ ਮੈਂ ਮਿਲਣਾ ਨਹੀਂ।
ਕਲੋ ਕਲੇੜੀ ਚੜਨਾ ਕਹਿੰਦੀ, ਕਲੇੜੀ ਚੜਨਾ। ਆ ਜਾ ਆ ਜਾ, ਚੜ ਜਾ ਕਲੇੜੀ, ਆ ਜਾ ਮੇਰਾ ਪੁੱਤ ਕਲੇੜੀ ਚੜ ਜਾ।
ਨੰਬਰ ਹੋ ਗਿਆ ਤੇਰੇ
ਇਹ ਬੱਲੇ ਬੱਲੇ ਬੱਲੇ।
ਸਕੂਲ ਦਾ ਕਾਪੀ ਭੇਜਣਾ ਉਹਨਾਂ ਨੇ ਛੁੱਟੀਆਂ ਦਾ।
ਓ ਵਿੱਕੀ
ਉਹ ਲਿਖ ਲਿਖਵਾਉਣਾ ਨਹੀਂ।
ਹਾਂ ਹਾਂ,
ਚੱਲ ਹਾਂ
ਵੀਡੀਓ ਨਿਕਲ ਗਈ, ਚੜਨ ਲਾ ਦੇ ਮਾੜੀ ਜੀ ਉਹਦੇ ਪਰ ਕਰਨ
ਠੀਕ ਹੈ, ਠੀਕ।
ਚਲੋ ਚਲੋ ਇੱਧਰ ਆ ਜਾ।
ਮਾਲ ਤੇ ਛੱਡ ਦੇ, ਸਾਰਿਆਂ ਨੇ ਛੱਡ ਦੇਣੀ ਜੇ ਫੋਟੋ ਵੀ ਬਣਦੀ ਬਣਾਏ ਦੇ ਵੀਰ ਬਣ ਕੇ, ਜੇ ਲੱਗਦਾ ਤੈਨੂੰ।
ਜਾਣਾ ਖਾਣਾ ਨੂੰ ਕਹਿੰਦੇ ਸੀਗਾ।
ਨਹੀਂ ਲੱਗਦਾ ਕੋਈ ਚੱਕਰ ਨਹੀਂ, ਮਾ ਕੇ ਕਰ ਲੈਣਾ।
ਬਣਾ ਦੇਣੀ। ਉਹ ਚਾਚਾ ਜਿੰਦਾਬਾਦ ਹੈ, ਜਿੰਦਾਬਾਦ ਥਾ, ਜਿੰਦਾਬਾਦ ਰਹੇਗਾ। ਬਣਾ ਦੇਣੀ ਆਪੇ।
ਹਾਂ
ਆ ਫੋਨ ਲੈ ਜਾ, ਪਾਪਾ ਦਾ ਫੋਨ ਲੈ ਜਾ।
ਜਾਂ ਗੱਲ ਫੜੀ।
ਹਾਂ ਗੱਡੀ ਸਟਾਰਟ ਕਰੀਏ।
ਭਾਈ ਕੀ ਯਾਦ ਕਰਾ ਦੀ ਕੁੜੀ।
ਕਿਆ ਚੀਜ਼ ਹੈ? ਤਾਜ ਮਾਰ ਛਾਲ, ਮਾਰ ਛਾਲ ਥੱਲੇ ਮਾਰ। ਦੀਦੀ ਦੀਦੀ ਦੀ ਗੋਦੀ 'ਚ ਬੈਠ ਜੀ, ਫਿਰ ਮੈਂ ਗੱਡੀ ਚਲਾਵਾਂ। ਆ ਚਲੋ ਮੇਰਾ ਪੁੱਤ, ਚਲੋ ਜੀ ਅੱਗੇ ਜਾ ਕੇ ਮਿਲਦੇ ਹਾਂ ਜੀ ਹੁਣ। ਲਓ ਜੀ ਪਹੁੰਚ ਗਏ ਤੇ ਆਪਾਂ ਜੈਸਮੀਨ ਨੂੰ ਛੱਡਣ ਦੇ ਵਾਸਤੇ, ਤੇ ਇਹਦੇ ਲੈਪਟਾਪ ਦਾ ਕੰਮ ਸੀਗਾ ਥੋੜ੍ਹਾ ਜਿਹਾ ਉਹ ਨਿਬੇੜ ਕੇ ਤਾਂ ਹੁਣ ਇੱਧਰਲੇ ਪਾਸੇ ਮਾੜਾ ਜਿਹਾ ਆਪਾਂ ਆ ਗਏ ਇੱਧਰ ਬਾਹਰਲੇ ਪਾਸੇ ਨੂੰ ਦੇਖਣ। ਆ ਜਗ੍ਹਾ ਖਾਸੀ ਵਿਹਲੀ ਜਿਹੀ ਛੱਡੀ ਹੋਈ ਆ। ਮੈਂ ਪੁੱਛ ਰਿਹਾ ਸੀ ਜੈਸਮੀਨ ਦੇ ਸਹੁਰਾ ਸਾਹਿਬ ਨੂੰ, ਉਹ ਕਹਿੰਦੇ ਵੀ ਭਾਈ ਇੱਥੇ ਇਹ ਕੁੱਪ ਲਾਏ ਹੋਏ ਤੇ ਤੂੜੀ ਵਾਲੇ, ਤੇ ਆਹ ਸੀਗੀ ਇੱਥੇ ਨਾਲੇ ਫੈਕਟਰੀ। ਜੈਸਮੀਨ ਪਤਾ ਕਾਹਦੀ ਫੈਕਟਰੀ ਦੀ ਇਹ?
ਨਹੀਂ।
ਐ ਮੈਂ ਦੱਸਦਾ ਹੀ ਜੈਸਮੀਨ ਦੱਸਦਾ ਮੈਂ। ਇੱਥੇ ਇੱਟਾਂ ਬਣਦੀ ਦੀ ਪੁੱਤ, ਇੱਟਾਂ
ਪੱਠਾ।
ਇੱਟਾਂ ਦੂਸਰੀਆਂ ਸੀਮਟ ਤੇ ਰਾਖ ਵਾਲੀਆਂ ਇੱਟਾਂ, ਹਲਕੀਆਂ ਇੱਟਾਂ ਦੀ ਜਿਹੜੀਆਂ ਆਦੇ ਕਿੰਨੇ ਢੇਰ ਲੱਗੇ ਵੇ ਆ ਦੇਖੋ ਸਾਹਮਣੇ।
ਅੱਛਾ। ਫਿਰ ਇਹ ਬੰਦ ਫਿਰ ਇਹ ਬੰਦ ਕਾਤੇ ਹੋ ਗਈ?
ਉਹ ਪੁੱਤ ਉੱਥੇ ਜਾਂਦੇ ਨੇ I T I.
ਸਤਿ ਸ੍ਰੀ ਅਕਾਲ ਬਜ਼ੁਰਗੋ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ?
ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਏ।
ਹਾਂ ਹਾਂਜੀ ਹਾਂ, ਬਹੁਤ ਵਧੀਆ ਜੀ, ਠੀਕ ਆ।
ਹੋਰ ਸੁਣਾਓ ਨਮਿਤਾ ਜੀ? ਠੀਕ ਹੈ, ਠੀਕ ਚਾਹੀਦਾ, ਬਸ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਸਰੀਰ ਕੇ।
ਹਾਂਜੀ ਹਾਂਜੀ
ਹਾਂ ਹਾਂ, ਅੱਜ ਅੱਜ ਠੰਡ ਜੀ ਹੋ ਗਈ ਥੋੜ੍ਹੀ ਜਿਹੀ ਲੱਗਦੀ ਹੈ ਨਾ।
ਹਾਂਜੀ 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 ਹਾਂਜੀ, ਚਲੋ ਕੋਈ ਗੱਲ ਨਹੀਂ।
ਚਲੋ ਹੋਣੀ ਹੈ, ਜੇ ਪੋਹ ਮਹੀਨੇ 'ਚ ਠੰਡ ਨਾ ਹੋਈ ਫਿਰ ਕਦੋਂ ਹੋਣੀ ਹੈ ਨਾ ਜੀ, ਇਹ ਵੀ ਹੈ ਗੱਲ।
ਹਾਂ ਹਾਂਜੀ ਹਾਂਜੀ, ਬਹੁਤ ਠੀਕ ਹੈ ਜੀ।
ਹੋਰ ਸੁਣਾਓ ਨਮਿਤਾ ਜੀ, ਪਰਿਵਾਰ ਸਾਰਾ ਖੁਸ਼ ਮੰਗਲ?
ਹਾਂਜੀ ਹਾਂਜੀ, ਸ਼ੁਕਰ ਹੈ ਜੀ।
ਚਲੋ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਨਾ ਹੀ ਚਾਹੀਦਾ।
ਹਾਂਜੀ ਹਾਂਜੀ
ਮੈਂ ਤਾਂ ਉੱਥੇ ਤੇ ਦੋ ਤਿੰਨ ਵਾਰ ਅੰਦਰ ਤੇ ਹੀ ਮੁੜ ਗਿਆ ਤਾਂ ਮੈਂ ਇੱਧਰ ਵੜਿਆ ਨਹੀਂ ਸੀਗਾ। ਮਹਾਂ ਚਲੋ ਪਤਾ ਲੱਗੇ ਵੀ ਆਪਣੀ ਪ੍ਰਾਪਰਟੀ ਇੱਥੇ ਕਿੱਥੇ ਕੁ ਤੱਕ ਹੈਗੀ ਹੈ।
ਹਾਂਜੀ, ਗਾਂ ਦੇ ਹੀ ਹੈ ਜੀ।
ਉਹਨੂੰ ਬੰਦਾ ਮਤਲਬ ਯੂਜ਼ ਮਾਤੜ ਵਰਗਾ ਕਈ ਵਾਰ ਸਲਾਹ ਹੀ ਦੇ ਦਿੰਦਾ ਕੋਈ, ਕਿਆ ਪਤਾ ਹੁੰਦਾ ਕਈ ਵਾਰ।
ਹਾਂਜੀ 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 ਹਾਂਜੀ, ਗਾਂ ਦੇ ਹੀ ਹੈ ਜੀ।
ਨਹੀਂ ਉਹ ਤਾਂ ਮੈਨੂੰ ਪਤਾ ਆ, ਮੈਂ ਏਰੀਆ ਖਾਲੀ ਜਿਹਾ ਦੇਖ ਰਿਹਾ ਸੀਗਾ, ਜਿਹਦੇ ਕਰਕੇ ਮੈਨੂੰ ਲੱਗ ਰਿਹਾ ਸੀਗਾ ਕਿਉਂਕਿ ਜੇ
ਹਾਂ।
ਖਾਲੀ ਨਾ ਵੀ ਇੱਧਰ ਫੇਰ ਅਚਾਰ ਅਚੂਰ ਪਾਉਂਦੇ ਅਸੀਂ, ਆਹ ਟੋਏ ਪੱਟੇ ਵੇ ਆ,
ਇਹ ਟੋਏ ਫਿਰ ਨਹੀਂ, ਮੇਰੀ ਗੱਲ ਸੁਣੋ, ਇਹ ਟੋਏ ਥੋੜੇ ਡੂੰਘੇ ਕਦੇ ਨਹੀਂ ਕਰੇ ਹੋਏ ਇਹ
ਡੂੰਘੇ ਕਰੇ ਵੇ ਤੇ ਜੀ ਬਹੁਤ ਹੈ ਜੀ ਇਹ।
ਫਿਰ ਹੁਣ।
ਫੇਰ ਇਹ ਥੋੜ੍ਹਾ ਜਿਹਾ ਉਹਦਾ ਕਰਕੇ ਆਪਣਾ ਮਿੱਟੀ ਮੁੱਟੀ ਪਾ ਕੇ ਨਾ ਜੀ, ਪਹਿਲਾਂ ਅਸੀਂ ਸੁਆਹ ਜੀ ਪਾਈ ਤੀ ਆਹ, ਫੇਰ ਉੱਪਰ ਤੇ ਦੂਈ ਮਿੱਟੀ ਗੇਰ ਕਾ, ਇਹ ਫਿਰ ਡੂੰਘੇ ਹੀ ਰੱਖਣੇ ਪੈਂਦੇ ਜੀ ਥੋੜ੍ਹੇ ਜਿਹੇ,
ਹਾਂ ਹਾਂ ਹਾਂ, ਨਾ ਹੁਣ ਡੂੰਘਾ ਹੈ ਤਾਂ ਹੈ ਨਹੀਂ ਇਹ।
ਬਰਾਬਰ ਹੈ ਜੀ ਹੁਣ ਤਾਂ। ਪਹਿਲਾਂ ਡੂੰਘੇ ਤਾਂ ਜੀ ਕਾਫੀ।
ਚਾਹੇ ਜਾਂ ਤਾਂ ਪੱਕੀਆਂ ਕੰਧਾਂ ਕਰਾ ਲਓ ਇਹਨੂੰ, ਹਨਾ, ਵੀ ਆਲੇ ਦੁਆਲੇ ਤੇ ਪਾਣੀ ਨਾ ਵੜੇ।
ਫਿਰ ਮਿੱਟੀ ਪਵਾਈ। ਹਾਂਜੀ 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 ਹਾਂਜੀ।
ਚੱਜ ਹਾਲਗਾ ਬੰਦ ਕਰਕੇ ਜਾਂ ਕੰਮ ਕਰਨਾ ਹੈ ਫਿਰ ਤਸੱਲੀ ਵਾਲਾ ਕਰ ਲਓ ਫਿਰ, ਹਨਾ।
ਹਾਂਜੀ ਹਾਂਜੀ, ਸਵਾਰ ਕੇ ਕਰੋ।
ਢੰਗ ਢੰਗ।
ਹਾਂ ਹਾਂ।
ਕਰਿਆ ਵੀ ਨੌ ਵੀ ਕਰ ਲਿਆ ਵੀ ਅਸੀਂ ਅਚਾਰ ਪਾਇਆ ਵਾ, ਪਾਇਆ ਵਾ ਉੱਪਰ ਜਾਈਏ।
ਹਾਂਜੀ
ਜੇ ਥੋੜਾ ਡੂੰਘਾ ਹੁੰਦਾ ਇੱਕੋ ਜਗ੍ਹਾ ਡਬਲ ਪੈ ਜਾਣਾ ਸੀਗਾ ਤੁਹਾਡਾ ਇਹ, ਹਨਾ।
ਹਾਂਜੀ ਹਾਂਜੀ।
ਥੋੜਾ ਡੂੰਘਾ ਪੱਟਾ, ਹਾਂ, ਫਿਰ ਜ਼ਿਆਦਾ ਗਿਰ ਜਾਂਦਾ। ਇਹ ਦੋ ਪੱਟੇ ਵੇ ਤੇ ਜੀ,
ਹਾਂ ਥੱਲੇ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਇਹਦਾ ਕਰਕੇ ਕੋਈ ਜਗ੍ਹਾ ਰੁਕੀ ਵੀ ਇੱਧਰ ਕੁੱਪ ਤੇ, ਤਾਂ ਫਿਰ ਬੋਣੇ ਬੀਜਣ ਨੂੰ ਰੁਕੀ ਵੀ ਤੀ ਜਗ੍ਹਾ।
ਹਾਂ
ਤੂੜੀ ਤਾਂ ਹੁਣ ਅਸੀਂ ਉਹ ਬਣਾ ਲੈਣਾ ਜੀ।
ਸ਼ੈੱਡ ਬਣਾ ਦੇਣਾ ਨਾ।
ਹਾਂ।
ਹਾਂ, ਇੱਕ ਆਹ ਢੇਰ ਲੱਗਿਆ ਵਾ ਜੀ।
ਇਹ ਢੇਰ ਦਾ ਵੀ ਹੀਲਾ ਖੇਤਾਂ ਖੂਤਾਂ 'ਚ ਹੁਣ ਗੇਰਨਾ ਪੈਣਾ ਇਹ।
ਹਾਂ ਹਾਂ, ਖੇਤਾਂ ਮੈਂ ਗੇਰੂੰਗਾ ਜੀ।
ਇਹ ਗੋਬਰ ਗੈਸ ਪਲਾਂਟ ਬਣ ਜਾਣਾ ਡੈਡੀ ਜੀ।
ਗੋਬਰ ਗੈਸ ਦਾ ਜੇ ਬਣ ਗਿਆ ਹੀਲਾ ਫਿਰ ਕਰਨਾ ਹੀ, ਦੇਖਦੇ ਉਹ ਵੀ।
ਅ ਗੋਬਰ ਗੈਸ ਦਾ ਤਾਂ ਆਏ ਆ, ਉਹ ਤਾਂ ਦੋ ਤਿੰਨ ਡੰਗਰਾਂ ਨੇ ਕੰਮ ਸਾਰੀ ਜਾਣਾ, ਬਾਕੀ ਦਾ ਫਿਰ ਵੀ ਤਾਂ ਸਾਰਾ ਥੋੜ੍ਹਾ ਗੋਬਰ
ਹਾਂ ਫਿਰ,
ਹਾਂ, ਇਹ ਵੀ ਗੱਲ
ਗੈਸ ਚ ਨੂੰ ਕੱਢਣਾ ਤਾਂ।
ਹਾਂ ਹਾਂ,
ਹਾਂਜੀ ਹਾਂਜੀ।
ਸਹੀ ਆ।
ਡੰਗਰ ਜ਼ਿਆਦਾ।
ਬਾਕੀ
ਇਹ ਗੱਲ ਹੁੰਦੀ ਵੀ ਜਿਵੇਂ ਡੰਗਰ ਜ਼ਿਆਦਾ ਹੈ ਐਨੇ। ਤੁਹਾਨੂੰ ਮੈਂ ਇੱਥੇ ਦੱਸਦਾ ਆਪਣਾ ਨਾ ਬਜ਼ੁਰਗੋ, ਲੋਧੀ ਮਾਜਰਾ ਪਿੰਡ ਹੈ, ਇਹਦੇ ਕਹਿੰਦੇ ਪਿੰਡ ਆਦਮਪੁਰ ਵੱਜਦਾ
ਹਾਂ ਹਾਂ
ਹਾਂ,
ਹੈਗਾ ਨਾ, ਆਦਮਪੁਰ ਕੋਲ ਮੂਰਲੇ ਪਾਸੇ ਹੀ।
ਹਾਂ। ਹਾਂਜੀ ਹਾਂਜੀ।
ਤਾਂ ਉੱਥੇ ਜਿੰਨੇ ਕੁ ਆਪਣੇ ਡੰਗਰ ਹੈਗੇ, ਇੱਥੇ ਮੱਝਾਂ ਹੈਗੀਆਂ ਆਪਣੇ, ਇੰਨੇ ਕੁ ਡੰਗਰਾਂ ਦੇ ਨਾਲ ਉਹਨਾਂ ਨੇ ਗੋਬਰ ਗੈਸ ਪਲਾਂਟ ਲਾਏ ਵੇ ਦੋ ਬੜੇ। ਐਨੇ ਇੰਨਾ ਏਰੀਆ, ਜਿੰਨਾ ਏਰੀਆ ਖਾਲੀ ਪਿਆ ਨਾ, ਜਿੰਨਾ ਆਹ ਏਰੀਆ ਟੋਟਲ ਖਾਲੀ ਪਿਆ, ਇੰਨੇ ਏਰੀਏ ਦੇ ਵਿੱਚ ਪਲਾਂਟ ਲਾਏ ਵੇ। ਪੂਰੇ ਪਿੰਡ ਨੂੰ ਦੋ ਘੰਟੇ ਸਵੇਰੀਓਂ, ਦੋ ਘੰਟੇ ਸ਼ਾਮ ਨੂੰ ਗੈਸ ਦੀ ਸਪਲਾਈ ਦਿੰਦੇ, ਬਿਲਕੁਲ ਫ੍ਰੀ ਆਫ ਕਾਸਟ ਆ,
ਦੋ ਘੰਟੇ ਸ਼ਾਮ ਗੈਸ ਦਿੰਦੇ ਹੈ ਜੀ।
ਫਿਰ ਦੇਖ ਕਿੰਨਾ ਭਲਾ ਇਹ।
ਹਾਂ ਹਾਂ
ਹਨਾ।
ਹਾਂ ਹਾਂ।
ਉਹ ਕਹਿੰਦੇ ਵੀ ਜਿਹੜਾ ਸਾਡਾ ਆਹ ਗੋਹਾ ਏ, ਇਹ ਡੀਕੰਪੋਜ਼ ਹੋ ਜਾਂਦਾ, ਨਾਲੇ ਤਾਂ ਜਦੋਂ ਉਹਦੇ ਥਰੂ ਨਿਕਲਣਾ, ਇਹਦੇ ਵਿੱਚ ਤੋਂ ਗੈਸ ਦੇ ਥਰੂ ਹੋ ਕੇ ਨਿਕਲ ਆਉਣਾ, ਤਾਂ ਇਹ ਨਾਲੇ ਇੱਕ ਊਂ ਵਧੀਆ ਬਣ ਜਾਂਦੀ ਚੀਜ਼ ਇਹ।
ਹਾਂ ਹਾਂ ਜੀ ਹਾਂ ਜੀ
ਨਾਲੇ ਸਾਡੇ ਉਹ ਖੇਤਾਂ ਦੇ ਵਿੱਚ ਲੋਕ ਕੀ ਕਰਦੇ ਨੇ, ਜਿਵੇਂ ਆਹ ਟਰਾਲਾ ਆਪਣਾ, ਇਹ ਟਰਾਲਾ ਮੰਨ ਲਓ ਹਜ਼ਾਰ ਦਾ ਜਾਂ ਬਾਰਾਂ ਸੌ ਦਾ ਜਾਂਦਾ ਆਪਣਾ, ਹਨਾ,
ਹਾਂ ਜੀ
ਹਾਂਜੀ ਹਾਂਜੀ।
ਹਾਂ, ਇੰਨੇ ਕੁ ਇੰਨੇ ਕੁ ਜਾਂਦਾ ਜੀ।
ਇੰਨਾ ਕੁ ਜਾਂਦਾ।
ਹਾਂ ਜੀ
ਉਹਨਾਂ ਕੋਲ ਤੇ ਲੋਕ ਅਠਾਰਾਂ ਸੌ ਨੂੰ ਚੱਕਦੇ ਆ, ਦੋ ਹਜ਼ਾਰ ਨੂੰ ਚੱਕਦੇ ਆ। ਅਗਲੇ ਕਹਿੰਦੇ ਵੀ ਉਹ ਹੋਈ ਵੀ ਹੈ ਜਿਹੜੀ ਚੀਜ਼ ਦੀ ਜ਼ਰੂਰਤ ਆ, ਪਾਣੀ ਚ ਨੂੰ ਨਿਕਲਿਆ ਵਾ ਇੰਨਾ ਟਾਈਮ, ਜਿੰਨਾ ਉਹਨੂੰ ਦਬਾਅ 'ਚ ਚਾਹੀਦਾ, ਗੈਸ ਦੇ ਦਬਾਅ 'ਚ ਚਾਹੀਦਾ ਏ।
ਹਾਂ, ਬਣੀ। ਹਾਂ ਹਾਂ ਜੀ ਹਾਂ ਜੀ।
ਹੁਣ ਆਪਾਂ ਕਈ ਵਾਰ ਗਲਤੀ ਕਰ ਜਾਂਦੇ ਆ ਵੀ ਆਪਾਂ ਗੋਹਾ ਖੇਤ ਵਿੱਚ ਗੇਰ ਦਿੰਦੇ ਆ, ਫਿਰ ਆਪਾਂ ਦੋ ਦਿਨ ਉਹਨੂੰ ਛੇੜਦੇ ਨਹੀਂ ਹੈਗੇ।
ਹੂੰ। ਹਾਂ, ਸਹੀ ਗੱਲ ਹੈ ਜੀ, ਜਾਨੂੰ ਗੈਸ ਉੱਡ ਜਾਂਦਾ।
ਜਿਹੜੀ ਚੀਜ਼ ਇਹਦੇ ਵਿੱਚ ਹੁੰਦੀ ਆ ਉਹ ਤਾਂ ਗਾਇਬ ਹੋ ਜਾਂਦੀ ਹੈ।
ਹਾਂ, ਸਹੀ ਗੱਲ ਹੈ ਤੁਹਾਡੀ।
ਹਾਂ
ਹੈਂ, ਉਹ ਚਾਹੀਦਾ ਵੀ
ਹਾਂ, ਜਾਂ ਜਦ ਦੇਖਣਾ ਜੀ ਅੱਠ ਅੱਠ ਦਸ ਦਸ ਦਿਨ ਪਿਆ ਰਹਿੰਦਾ ਜੀ, ਜਦ ਤੱਕ ਗੈਸ ਉੱਡ ਜਾਣਾ ਜੀ।
ਉਹਦੇ 'ਚ ਕੁਛ ਵੀ ਨਹੀਂ ਰਹਿੰਦਾ ਉਹਦੇ ਵਿੱਚ ਫਿਰ।
ਹਾਂ, ਸਹੀ ਗੱਲ ਹੈ ਜੀ।
ਇਹ ਤਾਂ ਐਂ ਚਾਹੀਦਾ ਵੀ ਨਾਲ ਦੀ ਨਾਲ ਆਪਣਾ ਵਾਹ ਕੇ ਬਸ ਧਰਤੀ ਦੇ ਵਿੱਚ ਦੱਬ ਦਿਓ, ਚਾਹੇ ਉੱਪਰ
ਜਦ ਜਦ ਗੇਰਾ ਜਦ ਆਪਣਾ ਸੁਹਾਗਾ ਬਾਜੇ ਜਵਾ, ਹਾਂ, ਬਾਹ ਹੋ ਜਵਾ ਖੇਤ, ਹਾਂ,
ਹਾਂ ਹਾਂ।
ਉੱਪਰ ਤੇ ਲਾ ਦਿਓ ਉਹਨੂੰ, ਪਾਣੀ ਅੰਦਰੇ ਬਣੇ ਫਿਰ ਜਿਹੜਾ ਕੋਈ ਬਣੇ ਅੰਦਰ, ਜਾਨਵਰਾਂ ਨੂੰ ਖਾਣ ਨੂੰ, ਅਲਮ ਗਲਮ ਮਿੱਤਰ ਕੀੜਿਆਂ ਨੂੰ, ਇਹ ਬਹੁਤ ਚੀਜ਼ਾਂ ਬਣ ਜਾਂਦੀਆਂ ਫਿਰ ਇਹ।
ਤਾਂ ਹੀ ਉਹਦਾ ਗੈਸ। ਹਾਂ ਹਾਂ, ਠੀਕ ਹੈ ਜੀ। ਹੂੰ।
ਹੂੰ
ਹਾਂ, ਕਿਉਂਕਿ ਦੇਖੋ ਖੇਤੀ ਪਹਿਲਾਂ ਵਾਲੀ ਗੱਲ ਕੁਛ ਹੋਰ ਤੇ ਅੱਜ ਤਕਨੀਕ ਬਦਲ ਗਈ।
ਹਾਂ, ਹੁਣ ਨੌਲੇਜ ਦੀ ਹੈ ਜੀ, ਨੌਲੇਜ ਦੀ ਹੈ।
ਹਾਂ, ਨੌਲੇਜ ਦੀ ਖੇਤੀ ਰਹਿ ਗਈ ਹੈ, ਇਹ ਚੀਜ਼ ਦਾ ਬਹੁਤ ਫਰਕ ਆ।
ਹਾਂ, ਸਹੀ ਗੱਲ ਆ।
ਹੂੰ।
ਮੇਰੇ ਕੋਲ ਖੜੀ ਆ ਇੱਕ ਰੇਹੜੀ, ਸੂਰਜ ਕੁਮਾਰ ਨੂੰ ਰੇਹੜੀ ਲਿਆ ਕੇ ਦੇ ਦੇਣੀ ਆਪਾਂ ਨੇ, ਮੇਰੇ ਕੋਲ ਖੜੀ ਆ ਫਰੀ ਦੀ ਏ।
ਹਾਂ।
ਹਾਂਜੀ ਹਾਂਜੀ।
ਹੋਰ ਕਿਆ, ਸੌਖਾ ਹੋ ਜੀ ਸੂਰਜ ਕੁਮਾਰ
ਇਹ ਤਾਂ
ਚਲੋ ਉੱਥੇ ਘਰ
ਨੂੰ।
ਗੱਲ ਚੱਲਦੇ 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 ਆ।
ਚੱਲਦੇ ਆ, ਉੱਥੇ ਬਹਿੰਦੇ ਆ। ਹੈਂ।
ਮੈਂ ਮਾੜਾ ਜਿਹਾ ਹੋਰ ਦੇਖ ਲਵਾਂ, ਕੋਈ ਕਈ ਵਾਰ ਪ੍ਰੋਜੈਕਟ ਕਰਨਾ ਪੈ ਜਾਂਦਾ ਨਾ, ਨਿਗਾਹ ਮਾਰਨੇ, ਕੋਈ ਸਲਾਹ ਦੇ ਹੋ ਜਾਂਦੀ ਆ, ਕੋਈ ਲੈ ਹੋ ਜਾਂਦੀ ਆ।
ਹਾਂ ਹਾਂ ਜੀ, ਹਾਂਜੀ, ਕੋਈ ਗੱਲ ਨਹੀਂ।
ਆਪਣੇ ਲਾਗ ਪਿੰਡ ਭੈਣੀ ਨਹੀਂ ਹੈਗਾ, ਉੱਥੇ ਕੱਲ ਇਹ ਸੁਣਾ ਕੇ ਆਏ ਆ
ਹਾਂ
ਹਾਂਜੀ ਹਾਂਜੀ, ਅੱਡੇ
ਵਾਰਤਾ।
ਮੈਂ ਸੁਣਿਆ,
ਵਿੱਚ।
ਹੈਂ।
ਮੈਨੂੰ ਮੈਂ ਕਿਹਾ, ਮੈਂ ਜਦ ਆਵਾਜ਼ ਉੱਥੇ ਆਈ ਇਹਨਾਂ ਦੀ, ਮੈਂ ਸੋਚ ਲਿਆ ਮੈਂ ਉਲਝਿਆ ਹੋਇਆ ਤਾਂ ਘਰਾਂ।
ਹਾਂਜੀ, ਛੋਟੇ ਸਾਹਿਬਜ਼ਾਦਿਆਂ ਦਾ ਸੁਣਾ ਤਾ ਜੀ।
ਹਾਂ ਹਾਂ
ਉਹ ਥੋੜ੍ਹਾ ਉਹ ਪਾਠੀ ਰਾਜਾ।
ਹਾਂ, ਮੇਰਾ ਤਾਏ ਦਾ ਮੁੰਡਾ ਉਹ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਮੈਨੂੰ ਪਤਾ ਉੱਥੇ ਉਹਨਾਂ ਨੇ ਅਖੰਡ ਪਾਠ ਸਾਹਿਬ ਕਰਿਆ, ਸਾਡੇ ਟੱਬਰ ਨਹੀਂ ਕਰਿਆ ਉੱਥੇ।
ਹਾਂ ਹਾਂਜੀ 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 ਬਹੁਤ ਖੁਸ਼ ਹੋਏ।
ਹੂੰ, ਇਹ ਚੀਜ਼।
ਹੋਰ ਬੀਬੀਆਂ ਬਹੁਤ ਤੀਆਂ ਬੀਬੀਆਂ, ਇੱਕ ਬੀਬੀ ਦਾ ਬਹੁਤ ਸ਼ਾਬਾਸ਼ ਦੇ ਕੇ ਗਈ, ਕਹਿੰਦੀ ਬਾਬਾ ਜੀ ਤੈਂ ਤਾਂ ਮੇਰੇ ਹੰਝੂ ਕਢਾ।
ਹੂੰ, ਅੱਛਾ। ਨਹੀਂ, ਸ਼ਾਬਾਸ਼ ਤੁਸੀਂ ਕਿਹਨੂੰ ਕਹਿੰਦੇ ਵੀ ਜਿਹਨੇ ਸੌ ਰੁਪਏ ਦੇਤਾ ਉਹ ਸ਼ਾਬਾਸ਼ ਹੁੰਦੀ ਹੈ ਕਿ ਗੱਲੜ ਦਾ?
ਨਹੀਂ ਨਹੀਂ ਇੱਕ ਨਹੀਂ, ਮੈਂ ਮੈਂ ਕਿਹੜਾ ਮੰਗਦਾ ਪੈਸੇ ਕਿਸੇ ਤੇ।
ਨਹੀਂ, ਮੰਗਣੇ ਦਾ ਭਲਾ ਹੁੰਦੇ ਨਹੀਂ,
ਹਾਂ।
ਹਾਂਜੀ।
ਇੱਕ ਹੁੰਦੇ ਆ ਵੀ ਜਿਹੜੇ ਸਿੰਗਰ ਹੁੰਦੇ ਆ।
ਉਹ ਕਹਿੰਦੀ ਬਾਬਾ ਜੀ ਹੱਥ ਜੋੜ ਕੇ ਖੜ ਗਈ ਆਇਆ ਵਿਚਾਰੀ ਆਣ ਕੇ ਕੋਲ।
ਹਾਂ
ਜਦ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ, ਮੈਂ ਕਿਹਾ ਹਾਂਜੀ ਦੱਸੋ ਬੀਬੀ।
ਹਾਂ,
ਕਹਿੰਦੀ ਬਾਬਾ ਜੀ ਤੇਰੀ ਆਵਾਜ਼ ਹੀ ਬਹੁਤ ਕੰਮ ਦੀ ਆ।
ਇਹ ਤਾਂ ਗੱਲ ਹੈਗੀ ਆ।
ਕਹਿੰਦੀ ਤੈਂ ਤਾਂ ਮੇਰੇ ਹੰਝੂ ਕਢਾ ਤੇ। ਮੈਂ ਕਿਹਾ ਚਲੋ ਕੋਈ ਨਾ, ਮੈਂ ਕਿਹਾ ਜੀ ਆਵਾਜ਼ ਤਾਂ ਉਹ ਅਕਾਲ ਪੁਰਖ ਦੀ ਦਿੱਤੀ ਵੀ ਆ।
ਓ ਹੋ ਹੋ ਹੋ। ਦੇਖੋ, ਉਹਨੇ ਦਿੱਤਾ ਵਾ। ਜਦੋਂ ਮੰਨ ਲਓ ਆਪਾਂ ਕੋਈ ਬੈਰਾਗਮਈ ਗਾਉਣਾ ਤਾਂ ਬੈਰਾਗਮਈ Song ਹੋਵੇ ਤਾਂ ਬੈਰਾਗ ਦੇ ਢੰਗ ਦਾ ਗਾ ਜਾਈਏ ਉਹਨੂੰ ਤਾਂ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ
ਜੇ ਕੋਈ ਚੜ੍ਹਦੀ ਕਲਾ ਵਾਲਾ ਗਾਉਣਾ ਫਿਰ ਬਾਰ ਟਾਈਪ ਗਾ ਦੋ ਹਨਾ। ਇਹ ਸਾਡੇ ਅੰਦਰ ਉਹ ਵੀ ਹੋਣੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਰਾਜਾ ਉੱਥੇ ਗੁਰਦੁਆਰੇ ਵਿੱਚ ਤਿੰਨ ਚਾਰ ਭਰ ਕੇ ਲੈ ਗਿਆ ਗਾਉਣੇ ਮੇਰੇ, ਵੀਡੀਓ ਬਣਾ ਕੇ ਲੈ ਗਿਆ।
ਅੱਛਾ, ਓ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ, ਇਹ ਸਹੀ ਗੱਲ ਹੈ ਤੁਹਾਡੀ।
ਹਾਂ ਹਾਂਜੀ ਹਾਂ
ਤੇ ਹੁਣ ਕੁਛ ਸੁਣਾ ਦਿਓ ਤੁਸੀਂ ਵੀ ਸ਼ਬਦ।
ਉੱਥੇ ਸੁਣਾਉਂਦੇ ਆ, ਚਲੋ।
ਅੱਛਾ, ਉੱਥੇ ਨੂੰ ਸੁਣਾਉਂਦੇ ਆ ਬੈਠ ਕੇ।
ਨਹੀਂ ਨਹੀਂ ਉੱਥੇ ਆ ਜਾਓ, ਉੱਥੇ ਆ ਜਾਓ, ਆ ਜਾਓ, ਉੱਥੇ ਬੈਠ ਕੇ ਸੁਣਾਵਾਂਗੇ।
ਹਾਂ, ਚਲੋ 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 ਚਲੋ। ਹਾਂ
ਹਾਂ ਵੀ ਸ਼ੁਭੂ, ਸ਼ੁਭੂ ਚੱਲੀਏ ਪੁੱਤ ਘਰ ਨੂੰ ਹੁਣ ਆਪਾਂ।
ਆ ਜਾਓ।
ਕਿ ਨਹੀਂ?
ਚਲੋ ਜੀ।
ਕਾਹਤੇ ਉਰੀ ਰਹਿਣਾ ਹੁਣ ਤਾਂ ਖੇਲਣਾ ਦੀਦੀ ਨਾਲ?
ਹੋਰ ਦੇਖੋ ਹੁਣ ਤਾਂ ਵਧੀਆ ਜੀ ਲੱਗਿਆ।
ਮੈਂ ਚੱਲਿਆ ਫਿਰ, ਤੂੰ ਆ ਜੀ ਦੀਦੀ ਨਾਲ ਬਾਅਦ ਚ, ਠੀਕ ਹੈ ਨਾ? Okay bye. Shubhu ਪਹੁੰਚ ਗਿਆ ਘਰਾਂ ਜੀ। ਸ਼ੁਭੂ ਲੱਗ ਗਿਆ ਝੂਟੇ ਮਾਟੇ ਲੈਣ, ਨਾਲੇ ਲੈ ਕੇ ਆਇਆ ਰਸਤੇ ਦੇ ਵਿੱਚ ਤੇ ਚੀਜੀ। ਚੀਜੀ ਨੇ ਪਾਪਾ ਜੀ ਨੂੰ ਦਿੱਤੀ ਨਹੀਂ ਇੱਕ ਵਾਰ ਵੀ, ਪਾਪਾ ਜੀ ਇੰਨਾ ਪਿਆਰ ਕਰਦੇ ਆ ਇਹਨੂੰ।
ਹੁਣ ਚਾਹ ਹੀ ਨਹੀਂ ਦੇਣੀ ਮੈਨੂੰ,
ਹਾਂ, ਓ ਦੇਣਾ ਨਹੀਂ ਪਾਪਾ ਜੀ ਨੂੰ ਚੀਜੀ।
ਚਾਹ ਹੀ ਨਹੀਂ ਦੇਣੀ। ਹੁਣ ਲੱਗਿਆ ਪਤਾ ਇਹ ਚਾਹ ਆ ਗਈ ਮੇਰੀ।
ਮਿਲੋ ਜੀ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਮੀਂਹ ਦਾ ਕਿਵੇਂ ਆ, ਪੈ ਜਾਣਾ ਚਾਹੀਦਾ ਕਿ ਨਹੀਂ?
ਮੀਂਹ ਦਾ ਤਾਂ ਪੈ ਜਾਣਾ ਵੀ ਚਾਹੀਦਾ, ਨਹੀਂ ਵੀ ਪੈਣਾ ਚਾਹੀਦਾ, ਦੋ ਗੱਲਾਂ ਹੀ ਹੈ।
ਦੋਵੇਂ ਗੱਲਾਂ ਲਾ
ਉਹ ਖੇਤ ਚੋਈ ਨੂੰ ਪਾਣੀ ਲੱਗਿਆ ਵਾ, ਉਹਦੇ ਮੈਂ ਘੁੰਮ ਕੇ ਆਇਆ, ਉਹ ਗਿੱਲਾ ਪਿਆ ਜਾਂ
ਉਹ ਗਿੱਲਾ ਹੋਇਆ, ਠੀਕ ਆ। ਪਾਪਾ ਜੀ ਨੂੰ ਤਾਂ ਦੇ ਦੇ ਪੁੱਤ ਚੀਜੀ, ਐ ਨਾ ਕਰੇ।
ਬਾਕੀ ਹੋਰ ਪਾਸੇ ਪਾਣੀ ਦੀ ਲੋੜ ਵੀ ਹੈਗੀ ਐ ਨਹੀਂ ਵੀ
ਆਹੋ, ਇਹ ਤਾਂ ਹੈ ਹੀ ਆ ਗੱਲ, ਕਿਤੇ ਲੋੜ ਆ ਕਿਤੇ।
ਥੋੜ੍ਹਾ ਪੈ ਜਾਵੇ, ਬਹੁਤਾ ਨਾ ਨਾ ਕੁੱਤੇ ਕੇ ਸਮਾਨ ਪਾ ਦੇਵੇ, ਥੋੜ੍ਹਾ ਜਿਹਾ ਪੈ ਜਾਵੇ।
ਹੂੰ ਹੂੰ ਮੇਰੀ ਚਾਬੀ ਚੱਕੀ ਫਿਰਦਾ ਸੋਹਣਾ ਕਾਕਾ ਹੈ। ਲਓ ਜੀ, ਬਣ ਰਹੀਆਂ ਜੀ ਰੋਟੀਆਂ।
ਹਾਂਜੀ।
ਇਹ ਸੰਦੀਪ, ਮੇਥੇ ਪਾਏ ਵੀ ਹੈਗੇ ਕਿ ਮੈਂ ਕਹਿੰਦਾ ਕਿ ਮਿਕਸੀ ਜਿਹਨੂੰ ਕੱਢ ਕੇ ਪਾਤੇ?
ਹਾਂਜੀ। ਹਾਂਜੀ, ਮਿਕਸੀ 'ਚ ਪੀਸ ਕੇ ਹਰੀਆਂ ਹਰੀਆਂ ਰੋਟੀਆਂ ਬਣਾਤੀਆਂ ਮੈਂ।
ਹੈਂ, ਮਿਕਸੀ 'ਚ ਪੀਸੇ ਸੱਚੀਓ? ਜਦ ਦੇਖਣ ਨੂੰ ਸਵਾਦ ਨਹੀਂ ਲੱਗਦਾ ਹੈਗਾ ਹਲੇ।
ਖਾਣ ਨੂੰ ਸਵਾਦ ਆ। ਪਾਪਾ ਜੀ ਨੇ ਖਾ ਲਈ ਰੋਟੀ।
ਪਾਪਾ ਜੀ ਨੇ ਛਕ ਲਿਆ ਨਾ। ਹਾਂ, ਉਹ ਕਹਿੰਦੇ ਤੇ ਬਾਹਰ ਮੈਂ ਸੁਣਦਾ ਤਾ।
ਹਮ।
ਇਹ ਵੀ ਠੀਕ ਹੈ। ਸੇਕ ਸੇਕ ਸੇਕ।
ਮੱਖਣੀ ਰੱਖ ਕੇ ਰੋਟੀ ਬਹੁਤ ਸਵਾਦ ਲੱਗਦੀ।
ਤੇ ਉਹ ਫਿਰ ਮ ਹੈਗੀ ਮੱਖ ਮੱਖਣੀ ਹੈਗੀ ਹੈ ਨਾ ਭਾਈ। ਇੱਕ ਤਾਂ ਹਵਾ ਹੀ ਬਹੁਤ ਕਸੂਤੀ ਚੱਲਦੀ ਆ ਬਾਹਰ, ਕਰੀਏ ਕਿਆ?
ਇੱਕ ਪੀਣੀਆਂ ਜੀਆਂ ਵੀ ਪੈਣ ਲੱਗ ਗਈ।
ਇਹਦੇ ਇਹਦੇ ਵਿੱਚ ਇਹਦੇ ਵਿੱਚ ਅਚਾਰ ਕਾਹਦਾ ਪਿਆ ਭਲਾ?
ਅੰਬ ਦਾ, ਮਿਰਚ ਦਾ, ਮਿਰਚ ਦਾ,
ਇਹ ਇਹਦੇ 'ਚ ਹਾਂ ਮਿਰਚ ਵਾਲਾ ਹੀ ਚਾਹੀਦਾ। ਅੰਬ ਵਾਲਾ ਤਾਂ ਆ ਪਿਆ, ਨਿੰਬੂ ਵਾਲਾ ਉਹ ਪਿਆ।
ਨਿੰਬੂ ਦਾ। ਹੂੰ।
ਠੀਕ ਆ,
ਆਦੇ ਦਾ ਪਿਆ।
ਆਦਾ ਆ ਪਿਆ। ਜੈਸਮੀਨ ਨੂੰ ਦੇਣਾ ਤੇ ਜਿਹੜੇ ਦੇਤਾ ਮਾੜਾ ਮੋਟਾ।
ਉਹ ਦੇਤਾ ਤਾ ਡੱਬਾ ਹੀ।
ਠੀਕ ਓਕਾ। ਹੂੰ ਹੁਣ ਜੇ ਕਿਤੇ ਕਿਤੇ ਹਰਾ ਹਰਾ ਜਿਹਾ ਝਾਕਦਾ ਹੁੰਦਾ ਮੇਥੇ ਜੇ ਵਿੱਚ, ਫਿਰ ਗੱਲ ਕਿਤੇ ਵੱਖਰੀ ਓ ਬਣਨੀ ਸੀਗੀ। ਹਾਂ, ਹੁਣ ਤੁਸੀਂ ਵਿੱਚੇ ਘੋਲੂਆ ਮੋਲੂਆ ਬਣਾਤਾ, ਰੋਟੀਆਂ ਸਬਜ਼ੀਆਂ ਹੋਰ ਤਰ੍ਹਾਂ ਦੀਆਂ ਬਣਾਤੀਆਂ।
ਮੇਥੇ ਹੈਗੇ ਤੇ ਥੋੜੇ, ਪਾਲਕ ਹੈਗੀ ਤੀ ਥੋੜੀ ਜਿਹੀ ਜ਼ਿਆਦਾ, ਉਹਦੇ ਕਰਕੇ।
ਹੂੰ ਹੂੰ ਉੱਥੇ ਜੈਸਮੀਨ ਵੀ ਮੈਨੂੰ ਜ਼ੋਰ ਲਾਉਂਦੀ ਸੀ।
ਹੂੰ।
ਹੂੰ ਵੀ ਰੋਟੀ ਖਾ ਲਓ।
ਵੀ ਰੋਟੀ ਖਾ ਜਾਓ।
ਮਹਾ ਨਾ, ਮਹਾ ਤੇਰੀ ਮਾਸੀ ਨੂੰ ਕਹਿ ਕੇ ਆਇਆ ਵੀ ਮੇਥੇ ਵਾਲੀ ਰੋਟੀ ਬਣਾਉਣੀ ਆ, ਮਾਂ ਵੀ ਮੈਂ ਤਾਂ ਉਹੀ ਖਾਊਂਗਾ।
ਹੂੰ।
ਹਾਂ, ਆਹ ਇੱਕਣਾ ਸੰਦੀਪ, ਇੱਕਣਾ ਬਣਨਾ ਚਾਹੀਦਾ। ਦੇਖ ਦੇਖ, ਹੁਣ ਤੇਰੇ ਕੋਲ ਰੋਟੀ ਟੁੱਟਦੀ ਨਹੀਂ ਨਾ, ਨਾਲੇ ਪਤਲੀ।
ਹੂੰ।
ਇਹ ਆਟੇ ਦੀ ਫਰਕ ਆ ਹਾਲ ਆਪਣਾ ਹਨਾ,
ਇਹ ਆਟਾ ਦੂਜਾ ਹੈ।
ਘਰਾਟ ਵਾਲਾ। ਹੂੰ ਹੁਣ ਰਾੜੂੰਗੀ ਵੀ ਉੱਪਰ ਥੋੜਾ ਬਹੁਤਾ ਕਿ ਨਹੀਂ ਇਹਨੂੰ?
ਰੜਦੀ ਉਹ ਉੱਪਰ।
ਅੱਛਾ ਬਈ, ਮੇਤੇ ਹੁਣ ਮੈਂ ਮੇਤੇ ਹੁਣ ਰਹਿਣ ਜੀ ਹੁੰਦਾ।
ਚੁੱਲ੍ਹੇ 'ਚ ਅੱਗ ਮੀਂਹ ਕਰਕੇ ਨਹੀਂ ਬਲੀ।
ਹੁਣ ਅਗਲੇ ਬਲੌਗ ਦੇ ਵਿੱਚ ਹੀ ਮਿਲਾਂਗੇ ਜੀ। ਦਰਅਸਲ ਮੈਂ ਵੀ ਛਕ ਲਵਾਂ ਹੁਣ ਪ੍ਰਸ਼ਾਦਾ।
ਮੌਸਮ ਹੋ ਗਿਆ ਜੀ ਬੇਈਮਾਨ, ਕਿਣੀਆਂ ਪੈ ਰਹੀਆਂ। ਹਾਂ, ਕਿਆ ਹਾਲ ਆ ਤੇਰਾ? ਕਿਆ ਹਾਲ ਹੈ ਤੁਹਾਰਾ?
ਠੀਕ ਠੀਕ ਹੈ ਜੀ, ਵਧੀਆ ਹੈ ਜੀ।
ਮੌਸਮ ਕਿਉਂ ਬੇਈਮਾਨ ਕਰ ਦਿਆ ਅੱਜ?
ਮੌਸਮ ਵੀ ਮਾਨ ਹੋ ਗਿਆ ਜੀ।
ਹਾਂ,
हाँ जी।
ਕਿਆ ਰੇਟ ਰੂਟ ਚੱਲਦਾ ਸਬਜ਼ੀਆਂ ਦਾ?
गाजर चालीस रुपये किलो जी।
ਹਾਂ।
गोभी साठ रुपये किलो जी।
ਹੂੰ।
मटर ਪੰਜਾਹ ਕੇ ਅੱਧਾ ਕਿਲੋ, ਪਈਆ ਤੀਹ ਕੇ ਜੀ।
ਠੀਕ ਆ।
आलू सौ के तीन किलो।
ਆਲੂ ਬੜੀ ਵਧੀਆ ਤੇਰੇ, ਆਲੂ ਤਾਂ ਮੇਰੇ ਕੋਲ ਪਏ
मोटा आलू किलो किलो का है जी, देखो जी।
ਪਏ ਆਲੂ ਤਾਂ ਮੇਰੇ ਕੋਲ ਪਏ। ਮੈਂ ਤੁਹਾਨੂੰ ਹਰੀ ਮਿਰਚ ਦਿਖਾਈ ਕਿੱਦਾਂ ਦੀ ਆ?
ਹਰੀ ਮਿਰਚੀ ਵਧੀਆ ਹੈ।
ਹਾਈਬ੍ਰਿਡ ਹੈ ਕਿ ਦੂਈ ਹੈ ਬੀਜ?
नहीं, हाइब्रिड नहीं है जी, ये कौड़ी वाले है जी।
ਕੌੜੇ ਵਾਲਾ ਹੈ?
हाँ जी, हाँ जी।
ਕਿਆ ਰੇਟ ਆ?
बीस रुपये पहिया, चालीस के ਅੱਧਾ ਕਿਲੋ ਜੀ।
ਪਾ ਦੇ ਅੱਧਾ ਕਿਲੋ।
ਕੱਲ੍ਹ ਨੂੰ ਤੇਜ਼ ਹੋ ਜਾਣੀ ਸਬਜ਼ੀ ਤੇਰੀ ਹੋਰ ਹੈ ਨਾ, ਕਿ ਅੱਜ ਮੀਂਹ ਪੈ ਰਿਹਾ, ਤੜਾਈ ਤੜੂਈ ਘੱਟੇ ਹੋਣੀ ਆ ਉਹਦੇ ਕਰਕੇ।
हाँ, आज भी सब्जी महंगा गया तो इतना बंदा नहीं आया सब्जी लेके जी।
ਅੱਜ ਹੈ ਨਾ ਮੈਂ ਮੌਸਮ ਕਰਕੇ ਅੱਜ ਸਵੇਰ ਦਾ ਮੈਂ ਦੇਖਦਾ ਤੂੰ ਹੀ ਪਹੁੰਚਿਆ ਇੱਕ ਉਰੇ, ਅੱਜ ਕਿਸੇ ਦਾ ਹੁੱਕਾ ਵੱਜਿਆ ਨਹੀਂ ਹੈਗਾ। ਅਦਰਕ
आधा तीस रुपये पाई है जी।
ਪੰਜਾਹ ਰੁਪਏ ਅੱਧਾ ਕਿੱਲੋ ਆ, ਅੱਧਾ ਕਿੱਲੋ ਪਾ ਦੇ। ਹੈ ਕਿਸੇ ਦਾ ਅਦਰਕ
थोड़े बचा तो बीस
ਫਰੈਸ਼ ਆ ਮੈਨੂੰ ਤਾਂ ਲਓ ਬਾ ਤੇਰੇ ਮੈਂ ਖਤਮ ਹੈ ਕੰਮ।
हाँ, हो जाना आधा किलो जी।
ਅੱਧਾ ਕਿੱਲੋ ਹੋ ਤਾਂ ਜਾਣਾ ਨਾ, ਵਿੱਚ ਖਰਾਬ ਵੀ ਹੈ ਨਾ।
तो तोड़ के देखो ना जी, खराब नहीं होना।
ਮੈਂ ਹੁਣ ਕਿਆ ਤੋੜੂੰਗਾ ਉਹਨੂੰ, ਪਾ ਦੇ ਤੂੰ ਦੇਖੀ ਜਾਊਗੀ।
<laughs>
ਇੱਕ ਤਾਂ ਮੌਸਮ ਅੱਜ ਬੇਕਾਰ ਹੋ ਗਿਆ ਜਮਾਂ ਹੀ। ਚੱਲ ਠੰਡ ਵੀ ਤਾਂ ਹੀ ਹੋਣੀ ਸੀ ਜਿਹੜੀ ਸੁੱਕੀ ਜਿਹੀ ਠੰਡ ਆ, ਅੱਬਲ ਮੈਂ ਤਾਂ ਠੰਡ ਹੈ ਹੀ ਨਹੀਂ ਤੀ ਹੁਣ ਤਾਂ, ਇਹਦਾ ਗਰਮੀਆਂ ਵਾਂਗ ਦਿਨ ਨਿਕਲ ਰਹੇ ਤੇ ਹੁਣ ਚੌਂ ਚੇਂਜ ਹੋਊਗਾ ਮੌਸਮ ਥੋੜ੍ਹਾ ਜਿਹਾ ਵੱਢਦੇ ਵੱਢਦੇ ਨੂੰ।
हाँ,
ਹਾਂ ਵੈਸੇ ਮੈਂ ਜਾਣਾ ਤਾਂ ਹੈਗਾ ਤਾਂ ਰੋਪੜ ਨੂੰ, ਅੱਜ ਮੌਸਮ ਖਰਾਬ ਕਰਕੇ ਮੈਂ ਕੈਂਸਲ ਹੀ ਕਰਤਾ। ਮੈਂ ਚੱਲ ਹੋ ਜੂ
ਵਾਧੂ ਹੋਇਆ ਜੀ। ਹਲੋ ਜੀ, ਸਾਰੀਓ ਪਾ ਦਿਆ ਜੀ।
ਆਪਣੇ ਜੋਗਾ ਰੱਖ ਲਈ, ਆਪ ਵੀ ਸਬਜ਼ੀ ਬਣਾਉਣੀ ਹੋਣੀ ਤਾਂ ਜਾ ਕੇ।
हाँ जी, हाँ जी।
ਫਲੀ ਮਟਰ ਵੀ ਪਾ ਦੇ ਅੱਧਾ ਕਿਲੋ। ਕਿਆ ਯਾਰ, ਤੂੰ ਅੱਜ ਸਵੇਰੇ ਫੇਰ ਸਬਜ਼ੀ ਮੰਡੀ 'ਚ ਲੈ ਕੇ ਆਇਆ ਸਮਾਨ ਕਿ ਕੱਲ੍ਹ ਵਾਲੀ ਹੈ?
ना ना जी, तीन दिन से तो छुट्टी में है जी। बेटा गोभी सारियो ताजी है जी।
ਅੱਛਾ
हाँ जी, मशरूम देखो है कि नहीं ताजी। सारियो सब्जी आजे वाला जी।
ਹਾਂ ਹਾਂ, ਪਰ ਕੱਲ੍ਹ ਸੰਡੇ ਦਾ ਤਾਂ ਵੀ ਮੰਡੀ ਬੰਦ ਸੀ ਨਾ,
हाँ, शनिवार को भी नहीं आया था जी।
ਸ਼ਨੀਵਾਰ ਨੂੰ ਵੀ ਨਹੀਂ ਆਇਆ ਹੁਣ, ਅੱਜ ਸੋਮਵਾਰ, ਅੱਜ ਖੁੱਲ੍ਹੀ ਮੰਡੀ। ਨਾਲੇ ਇੱਕ ਆਪਣੇ ਚਮਕੌਰ ਸਾਹਿਬ ਭੱਠਾ ਸਾਹਿਬ ਸ਼ਹੀਦੀ ਜੋੜ ਮੇਲੇ ਚੱਲਦੇ ਤੇ ਉਹਦੇ ਕਰਕੇ ਸਬਜ਼ੀ ਵੀ ਮਹਿੰਗੀ ਹੋਈ ਵੀ ਸੀ ਅਤੇ ਸਾਡੇ ਵਰਗਿਆਂ ਦਾ ਲੰਗਰਾਂ 'ਚ ਗੁਜ਼ਾਰਾ ਹੋ ਗਿਆ।
हाँ
ਜਾ ਕੇ ਅਸੀਂ ਲੰਗਰ ਛਕੀ ਗਏ ਅਤੇ ਘਰਾਂ ਸਬਜ਼ੀਆਂ ਘੱਟ ਵੱਧੇ ਬਣੀਆਂ।
हाँ, बहुत गाजर उजर गाजर बढ़िया है।
ਗਾਜਰ ਨਹੀਂ ਲੈਣੀ ਯਾਰ ਮੈਂ, ਮੈਨੂੰ ਉੱਪਰ ਤੇ ਔਡਰ ਤਾਂ ਆਈ ਤਾਂ ਮਿਰਚਾਂ ਔਰ ਅਦਰਕ ਦਾ ਹੀ।
देखो जिमीकंद
ਜਿਮੀਕੰਦ ਹੈਗਾ ਮੇਰੇ ਕੋਲ ਪਿਆ, ਜਿਮੀਕੰਦ ਵਾਧੂ ਆ। ਗਾਜਰ ਵੈਸੇ ਕਿਆ ਰੇਟ ਆ?
चालीस रुपये किलो है जी।
ਪਾ ਦੇ ਯਾਰ, ਚੱਲ ਇਹ ਵੀ ਡੇਢ ਕਿੱਲੋ ਕਰ ਦੇ। ਪੈਸੇ ਵੀ ਬਣਾਈ, ਮੈਂ ਦੋ ਸੌ ਰੁਪਏ ਲੈ ਕੇ ਆਇਆ, ਦੇਖੀ ਵੱਧੇ ਨਾ ਬਣਾ ਦੀ।
ਕਿੰਨਾ ਹੋਣਾ? ਸੱਠ ਤੇਰੇ ਉਹ ਹੋਣੇ।
पूरे हो जाना, हो जाना पूरा।
ਹਾਂ, ਦੇਖ ਲਾ, ਬਾਜਣੇ ਮੁਲਾਦਾ ਉਹ ਬਾਜਣੇ ਲਾ, ਪਹਿਲਾਂ ਹਿਸਾਬ ਲਾ ਲਾ।
नहीं जी।
ਹਾਂ, ਪਹਿਲਾਂ ਹਿਸਾਬ ਕਿਤਾਬ ਲਾ ਲਾ ਕਿੰਨੇ ਬਣਦੇ।
हाँ जी। वो नहीं, हिसाब का लगाना, पैसे पूरा दो सौ दे देना। नहीं, कट में बाद में।
ਚੱਲ ਭਰਾਵਾ, ਬਸ ਠੀਕ ਆ। ਇੱਕ ਆਹ ਕੰਡਿਆਂ ਦਾ ਹੁੰਦਾ ਨਾ ਸਿਸਟਮ ਜਾ, ਤੇ ਹੁਣ ਤਾਂ ਇਹਦਾ ਪਤਾ ਨਹੀਂ ਤੂੰ ਕਰਦਾ, ਪਤਾ ਨਹੀਂ ਰੱਬ ਜਾਣੇ ਨਹੀਂ। ਇਹਨਾਂ ਨੂੰ ਇੱਕ ਲੋਕ ਜਿਹਾ ਹੁੰਦਾ ਫਸਾਉਣੇ ਵਾਲਾ, ਆਏਂ ਜੇ ਕਰਕੇ ਫਸਾ ਦਿੰਦੇ ਉਹ ਇਹਨਾਂ ਨੂੰ, ਅੱਗੇ ਪਿੱਛੇ ਜੇ ਕਰਕੇ, ਤਾਂ ਉੱਥੇ ਹੀ ਖੜਾ ਰਹਿੰਦਾ ਇਹ।
इसमें लॉक नहीं होता जी।
ਇਹਦਾ ਤਾਂ ਤੇਰਾ ਘਸ ਗਿਆ।
हम्म,
ਬਹੁਤ ਬੰਦੇ ਇੱਕਣਾ ਪਹਿਲਾਂ ਇੱਕ ਸਾਡੇ ਨਾ ਉਰੇ ਬਹੁਤ ਪੁਰਾਣੀ ਗੱਲ ਹੈ, ਮੈਂ ਕਹਿੰਦਾ ਪੰਜ ਕੁ ਛੇ ਕੁ ਸਾਲ ਪਹਿਲਾਂ ਨਾ ਇੱਕ ਲਸਣ ਲੈਣ ਆ ਗਿਆ ਬੰਦਾ।
हम्म,
ਉਹਨੇ ਲਸਣ ਜਖਾਈ ਗਿਆ ਜਖਾਈ ਗਿਆ ਇੱਥੇ ਪਿੰਡ 'ਚ। ਲਸਣ ਉਹਨੇ ਟੋਟਲ ਬਣਾਇਆ ਸੱਠ ਕਿੱਲੋ। ਹੈਂ, ਜਦ ਉੱਥੇ ਬੰਦੇ 'ਚ ਇਕੱਠੇ ਹੋਏ ਦੋ ਚਾਰ, ਸਲਾਹਾਂ ਕਰਦੇ ਕਰਦੇ ਜੀ ਕਹਿੰਦੇ ਵੀ ਲਸਣ ਸਾਲਾ ਵੱਧ ਲੱਗਦਾ, ਜਾਂ ਜੋਖਿਆ ਤਾਂ ਕੁਆਂਟਲ ਤੇ ਉੱਪਰ।
ये हाँ।
ਫਿਰ ਉਹਦੇ ਜਦ ਉਹਦੇ ਵਿਚਾਰੇ ਦੀ ਸੇਵਾ ਜੀ ਹੋਈ ਥੋੜ੍ਹੀ ਜਿਹੀ, ਫਿਰ ਉਹਨਾਂ ਨੇ ਦੱਸਿਆ ਤੱਕੜੀ ਦਾ ਰਾਜ ਵੀ ਤੱਕੜੀ ਦੇ ਵਿੱਚ ਇੱਕ ਆਹ ਲੋਕ ਜਿਹਾ ਹੁੰਦਾ, ਉਹ ਲੋਕ ਜਿਹਾ ਇੱਧਰ ਉੱਧਰ ਕਰ ਦਿੰਦੇ ਆ ਬਸ, ਵੀ ਇੱਕ ਉਹਦੇ ਪਰੇ ਧੜੇ ਪਰੇ ਖੜੀ ਰਹਿੰਦੀ ਹੈ। ਜੇ ਦੋ ਕਿੱਲੋ ਪਰ ਬੰਨਤਾ ਤਾਂ ਦੋ ਕਿੱਲੋ, ਚਾਹੇ ਦੂਈ ਸਾਈਡ ਪੰਜ ਕਿੱਲੋ ਪਾ ਦੇ।
हाँ।
ਹਾਂ, ਇਹ ਸਿਸਟਮ ਵੀ ਹੋ ਜਾਂਦਾ ਲੈ।
तो ऊपर से आता ना प्याज लेकर जी, उसका प्याज लेकर पाँच किलो, फिर उसको तोलना साढ़े चार किलो प्याज होना चाहिए, आधा किलो से ऊपर कमेगा जी वो ना, वो कर तोलता है। कहीं वो सांता बेचा है।
ਹਾਂ ਹਾਂ, ਚੱਲ ਲੈ ਫੜ ਦੋ ਸੌ ਰੁਪਇਆ, ਤੂੰ ਮੇਰਾ ਸਮਾਨ ਦੇ ਦੇ।
दो सौ।
ਤੂੰ ਹਿਸਾਬ ਜਿਹਾ ਲਾ ਵੀ ਲੈ, ਵਾਧੇ ਘੱਟ ਦੇ ਜਿਹੜੇ ਤੇਰੇ ਵਾਧੇ ਤੈਨੂੰ ਦਊਂਗਾ ਹੱਥ ਬੰਨ੍ਹ ਕੇ।
हाँ, वो तो ठीक है जी।
ਹਾਂ, ਹਿਸਾਬ ਲਾ ਲਾ।
पचास के तो आधा हो गया जी, पचास के और मटर हो गया सौ हो गया जी।
ਹਾਂ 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 ਹਾਂ, ਚਾਲੀ ਦਾ ਤੇਰੇ ਮਿਰਚਾਂ ਹੋ ਗਿਆ ਬਸ।
साठ के हो गया जी। एक सौ साठ हो गया, चालीस के मिर्चा है।
ਬਸ ਠੀਕ ਹੈ, ਠੀਕ ਹੈ, ਓਕੇ ਹੋ ਗਿਆ ਤੇਰਾ ਕੰਮ, ਐਕੂਰੇਟ ਹੈ ਨਾ ਤੇਰਾ ਹਿਸਾਬ ਕਿਤਾਬ। ਚਲੋ ਠੀਕ ਹੈ ਜੀ, ਓਕੇ।
अच्छा, चलो।